ਤੇ ਇਹਦੀ ਟਰਾਂਸਲੇਸ਼ਨ ਹੈ ਕਿ F M C S A ਜਿਹੜੀ ਰੂਲ ਚੇਂਜ ਕਰ ਰਿਹਾ ਸੀ, ਅਹ ਮਤਲਬ ਸਾਨੂੰ ਅਸੀਂ ਤੇ ਸਾਨੂੰ ਅਸੀਂ ਤੇ ਕੰਟਰੋਲ ਹੀ ਨਹੀਂ ਕਰ ਸਕਦੇ ਕਿੰਨੇ ਰੂਲ ਚੇਂਜ ਹੋ ਗਏ ਤੇ ਕਿੰਨੇ ਆ ਗਏ ਤੇ ਕਿੰਨੇ ਚਲੇ ਗਏ।
ਹੂੰ ਹੂੰ
ਉਹਦੇ ਤੇ ਥੋੜਾ ਜਿਹਾ ਬੈਨ ਲੱਗ ਗਿਆ।
ਲੇਕਿਨ ਸ਼ਾਹ ਜੀ, ਕੁਝ ਦੋਸਤ ਉਹ ਆ ਕੇ ਇਹੀ ਰੋਣਾ ਪਿੱਟਣਾ ਰੱਖਿਆ ਉਹਨਾਂ ਨੇ ਕਿ ਜੀ ਬਚਤ ਨਹੀਂ ਹੋ ਰਹੀ, ਪੈਸੇ ਨਹੀਂ ਬਣ ਰਹੇ। ਉਹਦੇ ਪਿੱਛੇ ਕੀ ਲੌਜਿਕਸ ਤੁਸੀਂ ਸਮਝਦੇ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ?
ਅਸੀਂ ਕਹਿੰਦੇ ਜੀ ਆਪਟੀਮਾਈਜ਼ੇਸ਼ਨ ਹੋਣੀ ਚਾਹੀਦੀ ਹੈ, ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿੰਨੇ ਖਰਚੇ ਨੇ, ਮਤਲਬ ਬਿਜ਼ਨਸ ਨੂੰ ਐਜ਼ ਅ ਬਿਜ਼ਨਸ ਚਲਾਓ। ਸਾਡੇ ਕੋਲ ਅਲੀ ਭਾਈ ਇੱਕ ਟਰੱਕ ਹੈਗਾ, ਪੰਜ ਲੱਖ ਪਚਵੰਜਾ ਹਜ਼ਾਰ ਚੱਲਾ, ਪੰਜ ਸੌ ਪੰਜ ਹਾਰਸ ਪਾਵਰ।
ਹੂੰ
ਉਹਦੇ ਤੇ ਆਵਰ ਮੈਂ ਦੱਸਾਂਗਾ, ਤੁਸੀਂ ਹੈਰਾਨ ਹੋ ਜਾਣਾ, ਟੋਟਲ ਗਿਆਰਾਂ ਹਜ਼ਾਰ ਤਿੰਨ ਸੌ ਆਵਰ ਨੇ।
ਹੂੰ ਅੱਛਾ, ਪੰਜ ਸਾਢੇ ਪੰਜ ਲੱਖ ਚੱਲਿਆ, ਠੀਕ ਹੋ।
ਹੁਣ ਛੋਟੀ ਜਿਹੀ ਲਾਈਟ ਆਂਦੀ ਹੈ। ਹੁਣ ਮੈਨੂੰ ਇੱਕ ਮੇਰੇ ਕਸਟਮਰ ਨੇ ਉਹਨੇ ਫੋਨ ਕੀਤਾ, ਉਹਨੇ ਕਿਹਾ, "ਭਾਜੀ, ਲਾਈਟ ਆ ਰਹੀ ਹੈ।" ਮੈਂ ਕਿਹਾ, "ਤੇਰੇ ਕੋਲ ਵਾਰੰਟੀ ਹੈਗੀ, ਪਰ ਲਾਈਟ ਰਾਈਟ ਅਵੇ ਚੈੱਕ ਕਰਾ ਕਿ ਚੀਜ਼ ਦੀ ਲਾਈਟ ਹੈ।
ਹੂੰ ਹਾਂ, ਠੀਕ ਹੋ।
ਜੇ ਕਈ ਵਾਰੀ ਛੋਟਾ ਜਿਹਾ ਸੈਂਸਰ ਹੁੰਦਾ, ਸੈਂਸਰ ਚੇਂਜ ਕਰਾ ਲਓ, ਖਤਮ, ਵਾਰੰਟੀ ਜਾਣ ਦੀ ਲੋੜ ਹੀ ਨਹੀਂ।
ਹਾਂ, ਜਾਣ ਦੀ ਜ਼ਰੂਰਤ।
ਪਰ ਜੇ ਵਾਰੰਟੀ ਦਾ ਕੰਮ ਹੈ ਤਾਂ ਵਾਰੰਟੀ ਦਾ ਕੰਮ ਰਾਈਟ ਅਵੇ ਕਰਾ ਲਓ, ਵੇਟ ਨਾ ਕਰੋ।
ਦੇਖੋ, ਉਹਦਾ ਫਾਇਦਾ ਵੀ ਤੇ ਇਹੀ ਹੈ ਨਾ ਕਿ ਵਾਰੰਟੀ ਦਾ ਮਕਸਦ ਕੀ ਹੈ ਹੋਰ ਅਗਰ ਤੁਸੀਂ ਹੂੰ ਹੂੰ
ਜੀ, ਫੋਰ ਐਗਜ਼ਾਮਪਲ ਆਪਣੇ ਇੱਕ ਫਰੈਂਡ ਨੇ ਜਿਨ੍ਹਾਂ ਦੀ ਮੈਂ ਗੱਲ ਕਰਦਾ, ਉਹਨਾਂ ਨੇ ਸਾਰੇ ਕੰਮ ਠੀਕ ਕੀਤੇ, ਪਰ ਉਹਨਾਂ ਨੇ ਰੇਸ਼ੋ ਬਹੁਤ ਲੋ ਲੈ ਲਈ।
ਹੂੰ
ਉਹਨਾਂ ਦੀ ਹਾਰਸ ਪਾਵਰ ਵੀ ਚਾਰ ਸੌ ਆ ਤੇ ਉਹਨਾਂ ਦੇ ਟਰੱਕ ਦੀ ਰੇਸ਼ੋ ਵੀ ਜਿਹੜੀ ਹੈ ਨਾ ਦੋ ਪੁਆਇੰਟ ਜ਼ੀਰੋ ਛੇ ਜਾਂ ਦੋ ਪੁਆਇੰਟ ਜ਼ੀਰੋ ਅੱਠ ਆ।
ਅੱਛਾ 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 ਹੂੰ ਹੂੰ
ਹੁਣ ਉਹ ਟਰੱਕ ਤੇ ਜਦੋਂ ਰੀਫਰ ਲੱਗੇਗਾ ਜਾਂ ਉਹਦੇ ਤੇ ਤੁਸੀਂ ਫਲੈਟ ਬੈੱਡ ਲਾਓਗੇ, ਹੈਵੀ ਹਾਲ ਲਾਓਗੇ, ਉਹਨੇ ਬਹੁਤ ਦੁਖੀ ਕਰਨਾ, ਸਪੈਸ਼ਲੀ ਅੱਸੀ ਤੇ ਜਾਂ ਤੁਸੀਂ ਅਹ, ਆਪਣਾ ਪਹਾੜੀਆਂ ਚੜਨ ਲੱਗੇ, ਬਹੁਤ ਉਹਨੇ ਦੁਖੀ ਕਰਨਾ।
ਹਿਲ ਹਿਲ ਸਟੇਸ਼ਨਸ ਤੇ, ਹਾਂ।
ਬਹੁਤ ਬੜੀ ਐਡਵਾਂਟੇਜ ਆ, ਕਸਟਮਰ ਆਨਲਾਈਨ ਜਾ ਕੇ ਆਪਣੇ ਟਰੱਕ ਪਸੰਦ ਕਰ ਸਕਦਾ ਹੈ, ਆਪਣੇ ਟਰੱਕ ਦੇ ਆਵਰ ਲੈ ਸਕਦਾ।
ਹੂੰ
ਉਹਦੇ ਬਾਅਦ ਕਿਸੇ ਵੀ ਵੈਬਸਾਈਟ ਤੇ, ਟਰੱਕ ਪੇਪਰ ਤੇ ਜਾ ਕੇ, ਟਰੱਕ ਪੇਪਰ ਡਾਟ ਕਾਮ ਤੇ ਜਾ ਕੇ ਸਾਡੇ ਟਰੱਕ ਕੰਪੇਅਰ ਕਰ ਲਓ, ਸਾਡੇ ਆਵਰ ਕੰਪੇਅਰ ਕਰ ਲਓ, ਸਾਡੀ ਪ੍ਰਾਈਸਿਸ ਕੰਪੇਅਰ ਕਰ ਲਓ, ਸਾਡੇ ਵਾਰੰਟੀਆਂ ਕੰਪੇਅਰ ਕਰ ਲਓ।
ਠੀਕ ਹੋ ਗਿਆ। ਠੀਕ ਹੈ। U S A Truck Sales Podcast ਤਰਫੋਂ ਮੈਂ ਅਲੀ ਜੱਟ ਆਪਣੇ ਤਮਾਮ ਤੋਂ ਸੁਣਨ ਵਾਲੇ, ਵੇਖਣ ਵਾਲੇ ਦੋਸਤਾਂ ਨੂੰ welcome ਕਹਿਣਾ। ਅੱਜ ਦਾ ਜਿਹੜਾ ਸਾਡਾ ਟਾਪਿਕ ਹੈ, ਬੜਾ ਹੀ ਖੂਬਸੂਰਤ ਹੈ, ਕਿਉਂਕਿ ਅਮਰੀਕਾ 'ਚ ਨਵੀਂ ਸਰਕਾਰ ਆ ਚੁੱਕੀ ਹੈ, ਕਿਸ ਕਿਸਮ ਦੀਆਂ ਤਬਦੀਲੀਆਂ ਲੈ ਕੇ ਆ ਰਹੀ ਹੈ, ਕਿਸ ਕਿਸਮ ਦੇ ਡਿਸੀਜਨ ਲੈ ਰਹੀ ਹੈ, ਕਿਸ ਤਰ੍ਹਾਂ ਦੇ ਆਰਡਰਸ ਜਾਰੀ ਹੋਏ ਨੇ, ਉਹ ਅਸੀਂ ਡਿਸਕਸ ਕਰਾਂਗੇ। ਅੱਗੇ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਇੱਕ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਔਰ ਮੈਕਸਿਮਮ ਲੋਕਾਂ ਤੱਕ ਵੀਡੀਓਜ਼ ਸ਼ੇਅਰ ਕਰੋ, ਤਾਂ ਕਿ ਸਾਡੇ ਉਹ ਟਰੱਕ ਵੀ ਟਰੱਕਰ ਵੀਰ ਜਾਂ ਜਿਹੜੇ ਓਨਰ ਆਪਰੇਟਰਸ ਨੇ, ਜਿਹੜੇ ਦੂਰ ਬੈਠੇ ਨੇ, ਜਿਹਨਾਂ ਨੂੰ ਪਤਾ ਕੋਈ ਨਹੀਂ, ਉਹਨਾਂ ਤੱਕ ਵੀ ਇਨਫੋਰਮੇਸ਼ਨ ਪਹੁੰਚ ਜਾਏ, ਕਿਉਂਕਿ ਅਸੀਂ ਬੜੀ ਮਿਹਨਤ ਕਰਕੇ ਪ੍ਰੋਗਰਾਮ ਕਰਨੇ ਹੁੰਦੇ ਨੇ। ਤੇ ਮਾਮੂਲ ਦੇ ਮੁਤਾਬਿਕ ਸੈਯਦ ਪਾ ਜੀ ਸਾਡੇ ਨਾਲ ਨੇ। ਅੱਜ ਉਹਨਾਂ ਦੀ ਐਕਸਪਰਟੀਜ਼ ਦਾ ਫਾਇਦਾ ਚੁੱਕਾਂਗੇ ਔਰ ਉਹਨਾਂ ਕੋਲੋਂ ਪੁੱਛਾਂਗੇ ਕਿ ਕਿਸ ਕਿਸਮ ਦੀਆਂ ਤਬਦੀਲੀਆਂ ਆ ਰਹੀਆਂ ਨੇ। ਸ਼ਾਹ ਜੀ, welcome ਕਹਿੰਦੇ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਵਿੱਚ। ਇਹ ਦੱਸੋ ਕਿ ਨਵੀਂ ਸਰਕਾਰ ਬਣ ਗਈ ਹੈ, Trucking Industry ਨੂੰ ਇਹ ਜਿਹੜੇ ਨਵੇਂ ਆਰਡਰਸ ਜਾਰੀ ਹੋਏ ਨੇ, ਉਹ ਕੀ ਫਾਇਦਾ ਹੋਣਾ ਹੈ? ਕੁਝ ਕੁਝ ਚੀਜ਼ਾਂ ਤੁਸੀਂ ਦੱਸ ਰਹੇ ਸੀ ਕਿ ਬੜੇ ਫਾਇਦੇ ਨੇ ਚੀਜ਼ਾਂ ਹੋ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ ਸਭ ਨੂੰ। ਉਹ ਤੋਂ ਪਹਿਲਾਂ ਇੱਕ ਕਮੈਂਟ ਆਇਆ ਸੀ ਸਾਡੇ ਪਿਛਲੇ ਵਲੌਗ 'ਚ, ਉਹ ਵੀਰ ਨੇ ਲਿਖਿਆ ਕਿ ਯਾਰ, ਤੁਸੀਂ ਆਫਿਸ 'ਚ ਬੈਠੇ ਗੱਲਾਂ ਕਰਦੇ ਰਹਿੰਦੇ ਹੋ।
ਹੂੰ ਅੱਛਾ।
ਮੈਂ ਫਿਰ ਉਹਨੂੰ ਰਿਪਲਾਈ ਰਿਪਲਾਈ ਕੀਤਾ ਸੀ, ਭਾਈ, ਸਾਡੇ ਕੋਲ ਸਾਰਿਆਂ ਕੋਲ ਸੀਡੀਐਲ ਆ, ਤੇ ਦੱਸੋ ਤੁਹਾਡੇ ਕੋਲ ਸੀਡੀਐਲ ਹੈਗਾ ਨਹੀਂ ਹੈਗਾ?
ਹਾਂ ਹਾਂ, ਗੱਲ ਤਾਂ ਸਹੀ ਹੈ।
ਤੂੰ ਟਰੱਕ ਵੀ ਚਲਾਇਆ,
ਹਾਂ ਸੀਡੀਐਲ ਤੇ ਹੈ।
ਟਰੱਕ ਚਲਾਇਆ ਤੁਸੀਂ?
ਬਿਲਕੁਲ, ਟਰੱਕ ਚਲਾਇਆ, ਰੋ- ਰੋਜ਼ ਚਲਾਈਦਾ ਹੈ ਬਲਕਿ।
ਹਾਂ, ਰੋਜ਼ ਵੀ ਚਲਾਈਦਾ ਤੇ ਪਲੱਸ ਤੁਸੀਂ ਲੌਂਗ ਡਿਸਟੈਂਸ ਵੀ ਚਲਾਇਆ।
ਹਾਂ, ਬਿਲਕੁਲ ਹੈ।
O T R ਵੀ ਚਲਾਇਆ ਜੀ। ਮੈਂ ਵੀ ਲੌਂਗ ਡਿਸਟੈਂਸ O T R ਚਲਾਇਆ ਹੈ ਤੇ ਮੇਰੇ ਕੋਲ ਵੀ ਲਾਇਸੈਂਸ ਹੈਗਾ, ਮੇਰੇ ਕੋਲ ਕੈਨੇਡੀਅਨ ਲਾਇਸੈਂਸ ਵੀ ਹੈਗਾ, ਮੇਰੇ ਕੋਲ ਬੱਸ ਦਾ ਲਾਇਸੈਂਸ ਵੀ ਹੈਗਾ। ਹੋਰ ਦੱਸੋ।
ਹੂੰ ਹੂੰ
ਤੇ ਕਹਿਣ ਦਾ ਮਕਸਦ ਅਸੀਂ ਜਿਹੜੀ ਗੱਲਾਂ ਕਰਦੇ ਆ, ਉਹ ਅਪਲਾਈ ਕਰਦੇ ਆ।
ਅਸੀਂ ਆਪਣੇ ਐਕਸਪੀਰੀਅੰਸ ਦੀ ਬੇਸ ਤੇ ਗੱਲ ਕਰ ਰਹੇ ਹਾਂ, ਕਿਉਂਕਿ ਲਾਇਸੈਂਸ ਵੀ ਹੈ, ਫਿਰ ਉਸ ਬਿਜ਼ਨਸ ਨਾਲ ਵੀ ਵਾਬਸਤਾ ਹਾਂ ਨਾ ਅਸੀਂ।
ਜੀ, ਤੇ ਬਹੁਤ ਆਸਾਨ ਹੁੰਦਾ ਜੀ ਕਮੈਂਟ ਦੇਣਾ ਕਿਸੇ ਦੂਸਰੇ ਦੀ ਪਰਸਨੈਲਿਟੀ ਤੇ, ਪਰ ਜੇ ਕੋਈ ਕੁਐਸਚਨ ਹੋਵੇ, ਸਾਨੂੰ ਕਾਲ ਲਾ ਲਿਆ ਕਰੋ, ਅਸੀਂ ਤੁਹਾਡੀ ਹੈਲਪ ਕਰਾਂਗੇ।
ਲਿੰਕ।
ਅਸੀਂ ਇੱਕ ਪੋਜ਼ਿਟਿਵ ਮਾਹੌਲ ਬਣਾਉਣਾ ਚਾਹ ਰਹੇ ਹਾਂ ਆਪਣੀ ਟਰੱਕਿੰਗ ਵਿੱਚ। ਮੈਨੂੰ ਪਤਾ ਹੈ ਬਹੁਤ ਸਾਰੇ ਲੋਕ ਆਏ ਤੇ ਚਲੇ ਗਏ, ਬਹੁਤ ਵੱਡੀ ਵੱਡੀ ਕੰਪਨੀਆਂ ਆਈਆਂ ਤੇ ਚਲੇ ਗਈਆਂ।
ਬਿਲਕੁਲ
ਉਹ ਉਹਨਾਂ ਨੇ ਸਾਨੂੰ ਬੈਨੀਫਿਟ ਵੀ ਦਿੱਤਾ ਤੇ ਨੁਕਸਾਨ ਵੀ ਦਿੱਤਾ। ਬੈਨੀਫਿਟ ਇਹ ਆ ਕਿ ਅੱਜ ਅਸੀਂ ਮਤਲਬ ਪੰਜਾਬੀ ਕਮਿਊਨਿਟੀ ਜਿਹੜੀ ਆ, ਬਹੁਤ ਅੱਗੇ ਚਲੇ ਗਈ ਹੈ ਉਹਨਾਂ ਦੀ ਵਜ੍ਹਾ ਤੋਂ। ਇੱਕ ਟਾਈਮ ਸੀਗਾ ਵਰਕ ਪਰਮਿਟ ਵਾਲਿਆਂ ਨੂੰ ਕੋਈ ਟਰੱਕ ਨਹੀਂ ਦਿੰਦਾ ਸੀ। ਹੁਣ ਜਿਹੜੀ ਵੱਡੀ ਵੱਡੀ ਕੰਪਨੀ ਆਈਆਂ ਸਨ ਆਪਣੀਆਂ ਬੰਦਿਆਂ ਦੀਆਂ, ਜਿਹੜੀ ਹੁਣ ਚਲੇ ਗਈਆਂ, ਉਹਨਾਂ ਨੇ ਇੱਕ ਰਸਤਾ ਖੋਲ ਦਿੱਤਾ। ਹੁਣ ਵਰਕ ਪਰਮਿਟ ਵਾਲੇ ਕੋਲ ਵੀ ਟਰੱਕ ਹੁੰਦਾ। ਠੀਕ ਹੈ ਜੀ। ਇਹਦੇ ਬਾਅਦ ਬੈਂਕ ਟਾਈਟ ਨੇ, ਪਰ ਉਹਨਾਂ ਨੇ ਬਹੁਤ ਰਿਲੈਕਸੇਸ਼ਨ ਕਰ ਦਿੱਤੀ ਸੀ। ਉਹਦਾ ਨੈਗੇਟਿਵ ਵੀ ਹੋਇਆ, ਮਤਲਬ ਹੋਰ ਵੀ ਨੈਗੇਟਿਵ ਹੁੰਦਾ, ਪੋਜ਼ਿਟਿਵ ਹੁੰਦਾ, ਪਰ ਇਹ ਕਿ ਜਿਨ੍ਹਾਂ ਤੇ ਤੁਸੀਂ ਕੁਐਸਚਨ ਕਰਿਆ ਕਰੋ, ਉਹਨਾਂ ਨੂੰ ਪੁੱਛ ਲਿਆ ਕਰੋ, ਭਾਈ ਅਸੀਂ ਤੁਹਾਨੂੰ ਕੁਐਸਚਨ ਕਰਨ ਜਾ ਰਹੇ ਹਾਂ, ਐਵੇਂ ਇਲਜ਼ਾਮ ਨਾ ਲਾਇਆ ਕਰੋ। ਇਲਜ਼ਾਮ ਲਾਉਣ ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਤੇ ਤੁਹਾਡੀ ਗੱਲ ਬਿਲਕੁਲ ਠੀਕ ਆ, ਜਿਹੜੀ ਨਵੀਂ ਹਕੂਮਤ ਆਈ ਹੈ, ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਨੇ।
ਹੂੰ
ਉਹਦੇ 'ਚ ਕਈ ਚੀਜ਼ਾਂ ਨੇ ਜਿਹੜੀਆਂ ਟਰੱਕਿੰਗ ਨੂੰ ਆਲਰੇਡੀ, ਕੀ ਕਹਿੰਦੇ ਨੇ, ਰਿਲੈਕਸੇਸ਼ਨ ਮਿਲ ਗਈ ਆ।
ਅੱਛਾ, ਕਿਸ ਕਿਸਮ ਦੀ ਰਿਲੈਕਸੇਸ਼ਨ ਤੁਸੀਂ ਕਹਿੰਦੇ ਸੀ?
ਜਿਵੇਂ ਦੂਜੇ ਦਿਨ ਜਿਹੜੇ ਟਰੰਪ ਜੀ ਨੇ ਆਰਡਰ ਸਾਈਨ ਕੀਤਾ, ਐਗਜ਼ੈਕਟਿਵ ਆਰਡਰ ਜੀ, ਕਿ ਜਿਹੜੇ ਫੈਡਰਲ ਏਜੰਸੀਜ਼ ਨੇ, ਉਹ ਸੱਠ ਡੇ ਸੱਠ ਡੇਜ਼ ਵਾਸਤੇ ਉਹਨਾਂ ਦਾ ਬੈਨ ਹੋ ਗਿਆ ਕਿ ਉਹ ਕੋਈ ਵੀ ਅ, ਨਵਾਂ ਰੂਲ ਨਹੀਂ ਬਣਾ ਸਕਦੇ।
ਠੀਕ ਹੋ ਗਿਆ।
ਤੇ ਇਹਦੀ ਟਰਾਂਸਲੇਸ਼ਨ ਹੈ ਕਿ F M C S A ਜਿਹੜੀ ਰੂਲ ਚੇਂਜ ਕਰ ਰਿਹਾ ਸੀ, ਅ, ਮਤਲਬ ਸਾਨੂੰ ਅਸੀਂ ਤੇ ਸਾਨੂੰ ਅਸੀਂ ਤੇ ਕੰਟਰੋਲ ਹੀ ਨਹੀਂ ਕਰ ਸਕਦੇ ਕਿੰਨੇ ਰੂਲ ਚੇਂਜ ਹੋ ਗਏ ਤੇ ਕਿੰਨੇ ਆ ਗਏ ਤੇ ਕਿੰਨੇ ਚਲੇ ਗਏ।
ਹੂੰ ਹੂੰ
ਉਹਦੇ ਤੇ ਥੋੜਾ ਜਿਹਾ ਬੈਨ ਲੱਗ ਗਿਆ। ਤੇ ਦੂਸਰਾ ਜਿਹੜਾ ਐਨਵਾਇਰਮੈਂਟਲ ਏਜੰਸੀ ਸੀ, ਜਿਹੜੀ ਬਹੁਤ ਜ਼ਿਆਦਾ ਸਟਰੋਂਗ ਹੋ ਗਈ ਸੀ, ਤੇ ਅਸੀਂ ਮੰਨਦੇ ਹਾਂ ਜਿਹੜੇ ਉਹ ਗੱਲ ਕਹਿੰਦੇ ਨੇ ਠੀਕ ਕਹਿੰਦੇ ਨੇ, ਪਰ ਇੱਕ ਰਿਐਲਿਟੀ ਵੀ ਹੈਗੀ।
ਹੂੰ
ਗਰਾਊਂਡ ਰਿਐਲਿਟੀ ਇਹ ਹੈ ਕਿ ਡੀਜ਼ਲ ਵਾਲੇ ਟਰੱਕ ਨੇ, ਇਹ ਆਲਰੇਡੀ ਪਰਫੈਕਸ਼ਨ ਤੇ ਨਹੀਂ ਆਏ ਮੇਰੇ ਖਿਆਲ 'ਚ।
ਹੂੰ
ਹੁਣ ਵੀ ਇਹਨਾਂ 'ਚ ਡੀਪੀਐਫ ਪ੍ਰੋਬਲਮ ਨੇ, ਹੁਣ ਵੀ ਬਹੁਤ ਸਾਰੀ ਚੀਜ਼ਾਂ ਨੇ ਜਿਹੜੀਆਂ ਅਸੀਂ ਲਰਨ ਕਰ ਰਹੇ ਹਾਂ। ਤੇ ਉਹ ਆਲਰੇਡੀ ਦੂਜੇ ਲੈਵਲ ਤੇ ਪੁਸ਼ ਕਰ ਰਹੇ ਸੀ, ਜਿਹੜੇ ਮਤਲਬ ਪੈਸੇਂਜਰ ਕਾਰਾਂ ਜਿਹੜੀਆਂ ਨੇ, ਉਹ ਕੈਲੀਫੋਰਨੀਆ ਨੇ ਅਹ ਜਿਹੜੀ ਏਪੀ ਜਿਹੜੀ ਉਹਨਾਂ ਦੀ ਹੈਗੀ ਆਪਣਾ ਫੈਡਰਲ ਏਜੰਸੀ, ਉਹਨਾਂ 'ਚ ਰਿਕੁਐਸਟ ਪਾਈ ਸੀ ਕਿ ਸਾਨੂੰ ਅਹ, ਦੋ ਹਜ਼ਾਰ ਪੈਂਤੀ ਤੇ ਜ਼ੀਰੋ ਐਮਿਸ਼ਨ ਟਰੱਕਾਂ ਅ, ਕਾਰਾਂ ਤੇ ਜਿਹੜਾ, ਜਾਂ ਤੁਸੀਂ ਬੈਟਰੀ ਵਾਲੀ ਕਾਰਾਂ ਕਹਿ ਸਕਦੇ ਹੋ, ਉਹਦੇ 'ਚ ਲਾਜ਼ਮ ਕਰਨਾ ਸੀ ਇਹਨਾਂ ਨੇ।
ਹਾਂ, ਹਾਂ। ਠੀਕ ਹੋ ਗਿਆ।
ਤੇ ਉਹਦੇ ਤੇ ਉਹਨਾਂ ਨੇ ਆਪਣਾ ਜਿਹੜਾ ਸਟੈਂਡ ਹੈਗਾ, ਉਹਦੇ ਤੇ ਪਿੱਛੇ ਹਟ ਗਏ ਨੇ। ਤੇ ਸੇਮ ਥਿੰਗ ਜਿਹੜਾ ਉਹ ਕਹਿ ਰਹੇ ਸੀ, ਦੋ ਹਜ਼ਾਰ ਪੰਤਾਲੀ ਤੇ ਸਾਰੇ ਡੀਜ਼ਲ ਟਰੱਕ, ਕਮਰਸ਼ੀਅਲ ਟਰੱਕ ਜਿਹੜੇ ਨੇ ਕੈਲੀਫੋਰਨੀਆ 'ਚ, ਉਹ ਜ਼ੀਰੋ ਐਮਿਸ਼ਨ ਹੋਣਗੇ, ਉਹਦੇ ਤੋਂ ਵੀ ਪਿੱਛੇ ਹਟ ਗਏ ਨੇ।
ਅੱਛਾ। ਯਾਨੀ ਉਹ ਜਿਹੜਾ ਇੱਕ ਤਲਵਾਰ ਲਟਕ ਰਹੀ ਸੀ ਖੌਫ ਦੀ, ਉਹ ਹੁਣ ਖਤਮ ਹੋ ਗਈ ਇਸ ਲਈ, ਯਾਨੀ ਅਸੀਂ ਕਹਿ ਸਕਦੇ ਹਾਂ।
ਜੀ ਜੀ ਬਹੁਤ ਰਿਲੈਕਸੇਸ਼ਨ ਆ ਗਈ ਹੈ। ਉਹ ਤੇ ਬਲਕਿ ਟਰੰਪ ਜੀ ਤੋਂ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਸਨ।
ਹੂੰ
ਤੇ ਦੂਸਰਾ ਟਰੰਪ ਜੀ ਨੇ ਜਿਹੜੀ ਗੱਲ ਕੀਤੀ ਆ ਕਿ ਕਾਰਾਂ ਦੀ ਇੰਡਸਟਰੀ ਜਿਹੜੀ ਆ ਜਾਂ ਟਰੱਕਾਂ ਦੀ ਇੰਡਸਟਰੀ ਤੇ ਡਾਇਰੈਕਟ ਗੱਲ ਤੇ ਨਹੀਂ ਕੀਤੀ, ਪਰ ਕਿਹਾ ਕਿ ਕਾਰਾਂ ਦੀ ਇੰਡਸਟਰੀ ਤੇ ਜਿਹੜਾ ਉਹ ਪੋਲੂਸ਼ਨ ਦੀ ਗੱਲ ਕਰਦੇ ਸੀ, ਉਹਦੇ ਤੇ ਰਿਲੈਕਸੇਸ਼ਨ ਮਿਲ ਗਈ। ਉਹਨਾਂ ਨੇ ਕਿਹਾ ਜਿਹੜੀ ਕਾਰਾਂ ਹੈਗੀਆਂ ਉਹ ਖਰੀਦੋ, ਜਿਹੜੀ ਖਰੀਦਣਾ ਹੈ ਖਰੀਦੋ, ਕੋਈ ਟੈਨਸ਼ਨ ਨਾ ਲਿਓ, ਇਹ ਸਟ੍ਰੈਸ 'ਚ ਨਾ ਆਓ ਕਿ ਤੁਸੀਂ ਕਾਰਾਂ, ਪੈਟਰੋਲ ਵਾਲੀ ਕਾਰਾਂ ਬੰਦ ਹੋ ਜਾਣੀਆਂ।
ਹੂੰ ਹੂੰ ਠੀਕ ਹੋ ਗਿਆ।
ਤੇ ਉਹਦੀ ਡਾਇਰੈਕਟ ਡੈਫੀਨੇਸ਼ਨ ਤੇ ਇਹੀ ਬਣਦੀ ਹੈ ਕਿ ਜਿਹੜੇ ਡੀਜ਼ਲ ਵਾਲੇ ਟਰੱਕ ਨੇ, ਉਹ ਵੀ ਥੋੜੀ ਦੇਰ ਉਹਨਾਂ ਦੀ ਮਤਲਬ ਜਿਹੜੀ ਉਹ ਪੁਸ਼ ਸੀਗਾ, ਇੱਕ ਸਟ੍ਰੈਸ ਜੀ ਸੀਗੀ ਕਿ ਡੀਜ਼ਲ ਟਰੱਕ ਬੰਦ ਹੋ ਜਾਣੇ ਤੇ ਨਾਈਟ੍ਰੋਜਨ ਵਾਲੇ ਤੇ ਹਾਈਡਰੋਜਨ ਵਾਲੇ ਤੇ ਬੈਟਰੀਆਂ ਵਾਲੇ ਟਰੱਕ ਆ ਜਾਣੇ।
ਇਲੈਕਟ੍ਰਿਕ ਨਵੇਂ
ਆਣੇ ਤੇ ਹੈਗੇ, ਪਰ ਉਹਦੇ ਉਹਨੂੰ ਥੋੜਾ ਜਿਹਾ ਡਿਲੇ ਮਿਲ ਗਿਆ।
ਡਿਲੇ ਡਿਲੇ ਕੀਤਾ ਹੈ ਯਾਨੀ।
ਜੀ, ਰਿਲੈਕਸੇਸ਼ਨ ਮਿਲ ਗਈ ਆ।
ਨਹੀਂ ਤਾਂ ਤੁਸੀਂ ਇਹ ਦੱਸੋ ਕਿ ਹੁਣ ਜਿਹੜੀ Trucking Industry ਨਾਲ ਵਾਬਸਤਾ ਲੋਕ ਨੇ, ਉਹਨਾਂ ਨੂੰ ਕੀ ਬੈਨੀਫਿਟਸ ਮਿਲਣੇ ਨੇ, ਉਹਨਾਂ ਦਾ ਕੰਮ ਕਿਸ ਹੱਦ ਤੱਕ ਬਿਹਤਰ ਹੋਏਗਾ?
ਦੇਖੋ ਜੀ, ਕੰਮ ਤੇ ਬਿਹਤਰ ਹੋਣਾ ਹੋਣਾ। ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਵੇਂ ਉਹ ਕਹਿੰਦੇ ਨੇ ਕਿ ਤਿੰਨ ਟਾਈਪ ਦੇ ਟੈਰਿਫ ਜਿਹੜੇ ਹੈਗੇ ਨੇ ਉਹ ਲਗਾ ਸਕਦੇ ਨੇ। ਪਹਿਲੇ ਤੇ ਯੂਨੀਵਰਸਲ ਟੈਰਿਫ, ਜਿਹੜੀ ਫਿਨਿਸ਼ ਪ੍ਰੋਡਕਟ ਯੂ ਐਸ ਚ ਆ ਰਹੀ ਹੈ, ਉਹਦੇ ਤੇ ਦਸ ਪਰਸੈਂਟ ਲਾ ਦੇਣਗੇ।
ਹੂੰ ਠੀਕ ਹੈ।
ਦੂਸਰਾ ਹੈਗਾ ਨੇਬਰਹੁੱਡ ਤੇ ਜਿਹੜਾ ਟੈਰਿਫ ਲਾਣਾ ਹੈ। ਫੋਰ ਐਗਜ਼ਾਮਪਲ, ਜਿਹੜੇ ਉਹਨਾਂ ਨੇ ਕੈਨੇਡਾ ਤੇ ਮੈਕਸੀਕੋ ਦੀ ਗੱਲ ਕਰਦੇ ਆ, ਅਸੀਂ ਪੱਚੀ ਪਰਸੈਂਟ ਜਿਹੜਾ ਉਹਦੇ ਟੈਰਿਫ ਲਾ ਦਾਂਗੇ।
ਹੂੰ ਹੂੰ
ਉਹਦੇ ਬਾਅਦ ਤੀਸਰੀ ਗੱਲ ਜਿਹੜੀ ਆ, ਇਹ ਦੇਖੋ ਜੀ, ਸਾਡਾ ਕਸਟਮਰ ਜਾ ਰਿਹਾ, ਸਾਨੂੰ ਹੈਲੋ ਕਰ ਰਿਹਾ।
ਹਾਰਨ ਮਾਰ ਕੇ ਗਿਆ ਹੈ ਨਾ, ਸ਼ੋ ਕਰ ਰਿਹਾ ਕਿ ਮੈਂ ਆਪਣੀ ਪ੍ਰੈਜ਼ੈਂਸ ਸ਼ੋ ਕੀਤੀ ਹੈ ਨਾ ਹੁਣ। ਅੱਛਾ ਅੱਛਾ ਅੱਛਾ
ਸਟੀਵ ਸੀਗਾ ਮੇਰਾ ਖਿਆਲ ਆ। ਇਹ ਨੇਬਰਹੁੱਡ 'ਚ ਰਹਿੰਦਾ ਸਾਡੇ। ਮੈਂ ਹੁਣ ਮੈਂ ਦੇਖਿਆ, ਬੈਕ ਬੈਕ ਸਾਈਡ ਤੇ ਦੇਖਿਆ ਟਰੱਕ, ਮੈਂ ਕਿਹਾ ਇਹ ਤੇ ਆਪਣਾ ਟਰੱਕ ਹੈਗਾ।
ਅੱਛਾ
ਤੇ ਉਹਦੇ ਬਾਅਦ ਜਿਹੜਾ ਤੀਸਰੀ ਚੀਜ਼ ਆ, ਦੋ ਟੈਰਿਫ ਤੇ ਹੋ ਗਈ ਯੂਨੀਵਰਸਲ, ਇੱਕ ਹੋ ਗਿਆ ਜਿਹੜੇ ਨੇਬਰਹੁੱਡ ਤੇ ਲਾਣਾ, ਤੇ ਤੀਸਰਾ ਜਿਹੜਾ ਉਹ ਸਪੈਸ਼ਲੀ ਚਾਈਨਾ ਵਾਸਤੇ, ਤੇ ਉਹਨਾਂ ਤੇ ਵੀ ਉਹ ਕਹਿੰਦਾ ਕਿ ਉਹਦੇ ਟੈਰਿਫ ਲਾਣਗਾ।
ਹੂੰ ਹੂੰ
ਪਰ ਜਿਹੜੀ ਮੋਸਟ ਪ੍ਰੋਬਬਲੀ ਜਿਹੜਾ ਫਸਟ ਟੈਰਿਫ ਉਹਨਾਂ ਨੇ ਲਾਣਾ, ਉਹ ਕੈਨੇਡਾ ਤੇ ਮੈਕਸੀਕੋ ਤੇ ਲਾਣਾ, ਜਿਹੜਾ ਪੱਚੀ ਪਰਸੈਂਟ ਕਹਿ ਰਹੇ ਨੇ, ਪਰ ਮੇਰਾ ਖਿਆਲ ਉਹ ਤੋਂ ਘੱਟ ਹੋਏਗਾ।
ਹੂੰ ਹੂੰ
ਤੇ ਇਹਦੇ 'ਚ ਜਿਹੜੀ ਡੋਮਾਸ ਗ੍ਰੋਸ ਡੋਮੈਸਟਿਕ ਪ੍ਰੋਡਕਟ ਆ, ਉਹ ਵਧੇਗੀ।
ਯਾਨੀ ਬੇਸਿਕਲੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਪ੍ਰੋਡਕਸ਼ਨ ਇੰਨੀ ਜ਼ਿਆਦਾ ਹੋਵੇ, ਐਕਟੀਵਿਟੀ ਵਧੇ ਕਿ ਬਜਾਏ ਬਾਹਰ ਪੈਸਾ ਨਿਕਲੇ, ਇੱਥੇ ਹੀ ਇਨਵੈਸਟ ਹੋਵੇ, ਰੀਸਾਈਕਲ ਹੋਵੇ।
ਦੇਖੋ, ਮੈਂ ਹੁਣ ਉਹਦੀ ਗੱਲ ਕਰਦਾ। ਇੱਕ ਉਹਨਾਂ ਨੇ ਗੱਲ ਕੀਤੀ ਕਿ ਅਸੀਂ ਜਿਹੜੀ ਇਲੀਗਲ ਇਮੀਗ੍ਰੇਸ਼ਨ ਨੂੰ ਡਾਊਨ ਕਰਾਂਗੇ, ਪਰ ਉਹਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਕੀਤੀ ਜਿਹੜੀ ਮੀਡੀਆ ਇੰਨੀ ਜ਼ਿਆਦਾ ਫੋਕਸ ਨਹੀਂ ਕਰ ਰਿਹਾ।
ਹੂੰ
ਉਹਨਾਂ ਨੇ ਕਿਹਾ ਜੀ ਜਿਹੜੀ ਲੀਗਲ ਇਮੀਗ੍ਰੇਸ਼ਨ ਹੈ, ਉਹਨੂੰ ਅਸੀਂ ਵਧਾਵਾਂਗੇ।
ਹਾਂ, ਯਾਨੀ ਖਾਸ ਤੌਰ ਤੇ ਦੂਜੇ ਮੁਲਕਾਂ ਤੋਂ ਕਰੀਮ ਇਕੱਠੀ ਕਰਨਾ ਚਾਹੁੰਦੇ ਨੇ ਤਾਂ ਕਿ ਜਲਦੀ ਅੱਗੇ ਨਿਕਲਣ ਯੂਰਪ ਦੀ ਤਰ੍ਹਾਂ।
ਦੇਖੋ, ਕੈਨੇਡਾ ਉਹੀ ਕੀਤਾ। ਕੈਨੇਡਾ ਨੇ ਕੀ ਕੀਤਾ? ਕੈਨੇਡਾ ਨੇ ਇਲੀਗਲ ਇਮੀਗ੍ਰੇਸ਼ਨ ਬੰਦ ਕਰ ਦਿੱਤੀ ਤੇ ਲੀਗਲ ਇਮੀਗ੍ਰੇਸ਼ਨ ਵਧਾ ਦਿੱਤੀ।
ਹੂੰ ਉਹਨੇ ਓਪਨ ਕਰ।
ਹੁਣ ਕੈਨੇਡਾ 'ਚ ਜਿਹੜੀ ਹੈ ਲੀਗਲ ਇਮੀਗ੍ਰੇਸ਼ਨ ਤੋਂ ਕਰੀਮ ਆਫ the crop ਆ ਗਈ ਆ।
ਬਿਲਕੁਲ ਐਵੇਂ।
ਹੁਣ ਕਹਿਣ ਦਾ ਮਕਸਦ, ਜਿਹੜਾ ਉਧਰ ਟਰੱਕ ਡਰਾਈਵਰ ਵੀ ਹੈਗਾ, ਉਹ ਬਹੁਤ ਮਤਲਬ ਇੰਡਸਟਰੀ ਨੂੰ ਜਾਣਦਾ, ਤੇ ਜਿਹਨਾਂ ਕੋਲ ਮਤਲਬ ਇੱਕ ਛੋਟੀ ਜਿਹੀ ਨੈਗੇਟਿਵਿਟੀ ਸੀ ਕਿ ਇਹ ਆਣਾ ਬੰਦ ਕਰ ਦੇਣਗੇ।
ਐਜੂਕੇਟਿਡ ਪਰਸਨ। ਹਾਂ,
ਉਹ ਇਹ ਨਹੀਂ ਕਹਿ ਰਹੇ ਅਸੀਂ ਆਉਣਾ ਬੰਦ ਕਰ, ਉਹ ਕਹਿੰਦੇ ਕਿ ਕੁਆਲੀਫਾਈਡ ਬੰਦੇ ਲੈ ਕੇ ਆਓ।
ਅੱਛਾ, ਇੱਕ ਤਾਂ ਸ਼ਾਹ ਜੀ ਪੋਜ਼ਿਟਿਵ ਪਰਸਪੈਕਟਿਵ ਦੇਖੀਏ, ਇੱਕ ਉਹ ਵੀ ਹੈ ਕਿ ਹੁਣ ਉਹ ਮੁਲਕਾਂ ਤੋਂ ਜਿਹੜੇ ਅਨਪੜ੍ਹ ਲੋਕ ਆਉਂਦੇ ਨੇ, ਹੁਣ ਉਹ ਆਪਣੇ ਬੱਚੇ ਨੂੰ ਪੜ੍ਹਾਉਣ ਵਾਲੇ ਪਾਸੇ ਥੋੜ੍ਹੀ ਜਿਹੀ ਤਵੱਜੋ ਦੇਣਗੇ, ਇਹਨਾਂ ਨੂੰ ਪੜ੍ਹਾਓ, ਟੈਕਨੀਕਲ ਹੈਂਡ ਬਣਾਓ, ਫਿਰ ਬਾਹਰ ਭੇਜੋ।
ਜੀ ਬਿਲਕੁਲ, ਮੈਂ ਕੈਨੇਡਾ ਐਗਜ਼ਾਮਪਲ ਦੇਣਾ। ਕੈਨੇਡਾ 'ਚ ਐਗਰੀਕਲਚਰ ਦਾ ਬਹੁਤ ਜ਼ੋਰ ਹੈਗਾ ਤੇ ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਪੜ੍ਹੇ ਲਿਖੇ ਲੋਕ ਆਣ।
ਹਾਂ ਹੂੰ
ਤੇ ਹੁਣ ਆਪਣੇ ਪੰਜਾਬ ਤੋਂ, ਇੰਡੀਆ ਦੇ ਪੰਜਾਬ ਤੋਂ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਐਗਰੀਕਲਚਰ ਡਿਗਰੀ ਲੈ ਕੇ ਆਏ ਸਨ।
ਅੱਛਾ।
ਤੇ ਉਹਨਾਂ ਨੇ ਬਹੁਤ ਜ਼ਿਆਦਾ ਵਾਈ ਬੀਜੀ ਜਿਹੜੀ ਆ ਸ਼ੁਰੂ ਕਰ ਦਿੱਤੀ ਵਿਨੀਪੈਗ 'ਚ ਤੇ ਹੋਰ ਹੋਰ ਜਿਹੜੇ ਡਿਫਰੈਂਟ ਸਟੇਟਾਂ ਨੇ।
ਹੂੰ ਹੂੰ
ਤੇ ਉਹਨਾਂ ਨੇ ਫਿਰ ਪ੍ਰੋਗਰਾਮ ਵੀ ਇਸ ਤਰ੍ਹਾਂ ਦੇ ਬਣਾਏ ਕਿ ਜਿਹੜਾ ਇੱਕ ਬੰਦਾ ਆ ਰਿਹਾ ਬਾਹਰੋਂ, ਉਹ ਆਪਣੀ ਫੈਮਿਲੀ ਨੂੰ ਵੀ ਸਪਾਂਸਰ ਕਰ ਸਕਦਾ।
ਸ਼ਾਹ ਜੀ, ਈਵਨ ਇੱਥੇ ਤੁਸੀਂ ਵੇਖੋ, I T ਜਿਹੜੇ ਲੋਕ ਆ ਰਹੇ ਨੇ, ਦੂਜੇ ਮੁਲਕਾਂ ਤੋਂ ਹੀ ਲੋਕ ਨੇ, ਜ਼ਿਆਦਾਤਰ ਇੰਡੀਆ ਤੋਂ ਨੇ, ਉਹਨਾਂ ਦਾ ਹੋਲਡ ਹੈ ਇੱਥੇ। ਉਹਦੀ ਵਜ੍ਹਾ ਉਹ ਡਿਗਰੀ ਹੈ, ਉਹ ਐਜੂਕੇਸ਼ਨ ਹੈ, ਜਿਹਦੀ ਬੇਸ ਤੇ ਉਹ ਇੱਥੇ ਚੰਗੇ ਪੈਸੇ ਕਮਾ ਰਹੇ ਨੇ।
ਅਲੀ ਭਾਈ, ਮੈਂ ਤੁਹਾਨੂੰ ਬੇਕਰਫੀਲਡ ਦੀ ਗੱਲ ਕਰਦਾ। ਮੇਰੀ ਇੱਕ ਇੱਕ ਮੇਰੇ ਫਰੈਂਡ ਨੇ, ਉਹਨਾਂ ਨਾਲ ਗੱਲ ਹੋਈ। ਮੈਂ ਤੇ ਹੁਣ ਨਵਾਂ ਬੇਕਰਫੀਲਡ ਤੇ ਤਿੰਨ ਸਾਲ ਹੋਏ। ਮੈਂ ਕਿਹਾ ਜੀ ਤੁਸੀਂ ਇੰਨੀ ਵੱਡੀ ਤੁਹਾਡੀ ਫੈਮਿਲੀ, ਆਲਮੋਸਟ ਹੰਡਰਡ ਪਲੱਸ ਉਹਨਾਂ ਦੀ ਫੈਮਿਲੀ ਮੈਂਬਰ ਨੇ, ਤੇ ਮੈਂ ਕਿਹਾ ਤੁਸੀਂ ਕਿੱਦਾਂ ਆਏ?
ਅੱਛਾ।
ਉਹਨਾਂ ਨੇ ਕਿਹਾ ਜੀ ਮੈਂ ਮੇਰੇ ਗ੍ਰੈਂਡ ਅੰਕਲ ਮਤਲਬ ਇੱਧਰ ਆਏ ਸਨ, ਉਹਨਾਂ ਨੇ ਇੱਧਰ ਐਗਰੀਕਲਚਰ 'ਚ ਕੰਮ ਸ਼ੁਰੂ ਕੀਤਾ ਤੇ ਉਸ ਟਾਈਮ 'ਚ ਕੋਈ ਪ੍ਰੋਗਰਾਮ ਹੁੰਦਾ ਹੋਣਾ ਜਿਹੜਾ ਮੈਨੂੰ ਹੁਣ ਇਨਫੋਰਮੇਸ਼ਨ ਨਹੀਂ ਹੈਗੀ, ਤੇ ਉਹਨਾਂ ਨੇ ਜਿਹੜੇ ਐਗਰੀਕਲਚਰ ਦੇ ਵੀਜ਼ੇ 'ਚ ਪੂਰੀ ਫੈਮਲੀਆਂ ਦੀ ਫੈਮਲੀਆਂ ਬੁਲਾਈਆਂ।
ਹਾਂ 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 ਹਾਂ
ਤੇ ਅੱਜ ਜੀ, ਤੇ ਅੱਜ ਉਹ ਕਹਿੰਦੇ ਨੇ ਉਹਨਾਂ ਦੇ ਫਾਰਮਿੰਗ ਦੇ ਸਿਸਟਮ ਦੀ ਰੀਜ਼ਨ ਤੋਂ ਬੇਕਰਫੀਲਡ ਤੇ ਉਹਦੇ ਆਲੇ ਦੁਆਲੇ ਉਹਨਾਂ ਦੀ ਜਿਹੜੀ ਆ ਮੋਰ ਦੈਨ ਵੀਹ ਫੈਮਲੀਆਂ ਹੈਗੀਆਂ ਜਿਹੜੀ ਇਹ ਇਸ ਸਿਸਟਮ ਤੋਂ ਆਈਆਂ ਨੇ।
ਅੱਛਾ, ਵਰਕ ਫੋਰਸ ਦੇ ਤੌਰ ਤੇ। ਅੱਛਾ। ਅੱਛਾ।
ਤੇ ਜਦੋਂ ਆਪਾਂ ਦੇਖਾਂਗੇ ਕਿ ਪੋਜ਼ਿਟਿਵ ਸਾਈਡ ਟਰੱਕਿੰਗ ਵੱਲ, ਜਿਹੜੇ ਪੜ੍ਹੇ ਲਿਖੇ ਬੱਚੇ ਨੇ, ਜਿਵੇਂ ਜਿੰਨੇ ਵੀ ਬੱਚੇ ਨੇ ਪੜ੍ਹੇ ਲਿਖੇ, ਉਹ ਜਾ ਰਹੇ ਸਨ ਕੈਨੇਡਾ।
ਹੂੰ ਹੂੰ ਹੂੰ
ਕੈਨੇਡਾ ਨੇ ਇੱਕ ਸ਼ੁਰੂ ਕੀਤਾ ਸੀ ਸਕੀਮ ਕਿ ਉਧਰ ਆਓ, ਤੁਹਾਡਾ ਮੈਡੀਕਲ ਚੈੱਕ ਕਰਾਂਗੇ ਤੇ ਤੁਹਾਡਾ ਐਜੂਕੇਸ਼ਨ ਚੈੱਕ ਕਰਾਂਗੇ, ਤੁਹਾਡੇ ਪੈਸੇ ਤੁਹਾਡੇ ਤੋਂ ਲਵਾਂਗੇ ਤੇ ਪਰ ਤੁਹਾਨੂੰ ਕੈਨੇਡਾ ਬੁਲਾ ਲਾਂਗੇ।
ਹੂੰ ਹੂੰ
ਉਹਦੇ ਬਾਅਦ ਉਹਨੂੰ ਇਮੀਗ੍ਰੇਸ਼ਨ ਵੀ ਦੇ ਰਹੇ ਸੀ। ਚਲੋ ਅੱਜ ਕੱਲ੍ਹ ਉਹਨਾਂ ਨੇ ਕੋਈ ਆਪਣੀ ਪਾਲਿਸੀਆਂ ਚੇਂਜ ਕੀਤੀਆਂ ਤੇ ਉਹਦੇ ਹੀ ਤਰ੍ਹਾਂ ਦਾ ਜੇ ਅਮਰੀਕਾ 'ਚ ਹੋ ਗਿਆ ਤੇ ਬਹੁਤ ਵਧੀਆ ਹੋਣਾ।
ਸੁਣਿਆ ਕਿ ਇੱਥੇ ਵੀ ਐਚ ਵਨ ਵੀਜ਼ਾ ਹੈ ਜਾਂ E B two, E B three visa ਹੈ, ਉਹ ਐਕਸਪੈਂਡ ਕਰ ਰਹੇ ਨੇ ਤਾਂ ਕਿ ਟੈਕਨੀਕਲ ਹੈਂਡ ਲੋਕ ਪ੍ਰੋਪਰ ਇੱਥੇ ਆ ਸਕਣ ਬਜਾਏ ਲੇਮੈਨ ਆਉਣ ਦੇ।
ਦੇਖੋ ਜੀ, ਉਹ ਜੇ ਦੇਖੋ ਸੇਫਟੀ ਵਾਸਤੇ ਜੇ ਪੜ੍ਹੇ ਲਿਖੇ ਲੋਕ ਆਣਗੇ, ਉਹਨਾਂ ਨੂੰ ਸੇਫਟੀ ਦੀ ਬਹੁਤ ਇਨਫੋਰਮੇਸ਼ਨ ਹੋਏਗੀ, ਬ੍ਰੇਕ ਡਾਊਨ ਹੋਏਗਾ ਇਕਵਿਪਮੈਂਟ ਤੇ ਉਹਦੀ ਇਨਫੋਰਮੇਸ਼ਨ ਹੋਏਗੀ, ਲਾਅ ਐਂਡ ਆਰਡਰ ਨਾਲ, ਕ੍ਰਾਈਮ ਨਾਲ ਬਹੁਤ।
ਫਿਰ ਕ੍ਰਾਈਮ ਤੇ ਵੀ ਕਾਬੂ।
ਦੇਖੋ, ਇੱਕ crime is a big big big. ਹੁਣ ਤੁਸੀਂ ਤੇ ਮੈਂ ਕਈ ਕਈ ਜਗ੍ਹਾ ਨੇ ਜਿਹੜੀ ਮੈਂ ਹੁਣ ਨਾਂ ਨਹੀਂ ਲਵਾਂਗਾ, ਅਸੀਂ ਜਾਂਦੇ ਡਰਦੇ ਹਾਂ, ਈਵਨ ਰਾਤੀ ਦਿਨੇ ਵੀ ਜਾਂਦੇ ਡਰਦੇ ਹਾਂ।
ਹੂੰ ਹੂੰ
ਆਪਣੇ ਨੇਬਰਹੁੱਡ 'ਚ ਉਹ ਜਗ੍ਹਾ ਨੇ, ਅਸੀਂ ਨਹੀਂ ਜਾਂਦੇ।
ਸਹੀ ਹੈ।
ਤੇ ਉਹਦੀ ਰੀਜ਼ਨ ਇਹ ਹੈ ਕਿ ਆਪਣੇ ਬੱਚੇ ਵੀ ਆ ਕੇ ਉਹਨਾਂ ਕੰਮਾਂ 'ਚ ਹੁਣ ਇਨਵੋਲਵ ਹੋ ਰਹੇ ਨੇ।
ਨਹੀਂ, ਇਹਨਾਂ ਦਾ ਤਾਂ ਮੇਨ ਫੋਕਸ ਹੁਣ ਇਹੀ ਹੈ, ਸਭ ਤੋਂ ਪਹਿਲੀ ਪ੍ਰਾਇਓਰਟੀ ਇਸ ਕਿਸਮ ਦੇ ਲੋਕ, ਇਸ ਕਿਸਮ ਦੇ ਗੈਂਗਸ ਨੇ ਜਿਨ੍ਹਾਂ ਦੇ ਜਿਹਨਾਂ ਨੂੰ ਹੱਥ ਪਾਉਣਾ ਚਾਹੁੰਦੇ ਨੇ, ਕਰਨਾ ਚਾਹੁੰਦੇ ਨੇ?
ਡੈਫੀਨਿਟਲੀ ਡੈਫੀਨਿਟਲੀ ਜੀ, ਇਸ ਤਰ੍ਹਾਂ ਦੀ ਡੈਫੀਨਿਟਲੀ ਜੇ ਸਾਡੇ ਨੇਬਰਹੁੱਡ 'ਚ ਇਸ ਤਰ੍ਹਾਂ ਦੇ ਗੈਂਗ ਤੇ ਇਸ ਤਰ੍ਹਾਂ ਦੀ ਚੀਜ਼ਾਂ ਘੱਟ ਹੋਣਗੀਆਂ ਤੇ ਡੈਫੀਨਿਟਲੀ ਇੱਕ ਪੋਜ਼ਿਟਿਵ ਸਿਸਟਮ ਚੱਲੇਗਾ। ਸਕੂਲਾਂ 'ਚ ਬੱਚੇ ਪੋਜ਼ਿਟਿਵ ਜਾਣਗੇ, ਇਦਾਂ ਦੀ ਕੋਈ ਚੀਜ਼ ਡਰੱਗਾਂ 'ਚ ਨਹੀਂ ਪੈਣਗੇ ਤੇ ਜਿਹੜੀ ਲ- ਲੜਾਈ ਝਗੜੇ, ਮਾਰ ਕਟਾਈਆਂ ਤੇ ਨਹੀਂ ਪੈਣਗੇ, ਉਹ ਵੀ ਬੈਨੀਫਿਟ ਆ।
ਅੱਛਾ ਜੀ, ਦੂਜਾ ਇਹ ਦੱਸੋ, ਅਸੀਂ ਆਪਣੀ ਟਰੱਕਿੰਗ ਵਾਲੇ ਪਾਸੇ ਆਉਂਦੇ ਹਾਂ ਕਿਉਂਕਿ ਜ਼ਰਾ ਡੀ ਟਰੈਕ ਹੋ ਗਏ। ਇਸ ਵੇਲੇ ਰੇਟਸ ਦੀ ਕੀ ਪੋਜੀਸ਼ਨ, ਕੀ ਸੂਰਤ ਹਾਲ ਹੈ ਅਰਨਿੰਗ ਦੀ?
ਡੀਜ਼ਲ ਥੋੜਾ ਜਿਹਾ ਮਹਿੰਗਾ ਹੋ ਗਿਆ ਜੀ। ਡੀਜ਼ਲ ਆਲਮੋਸਟ ਤਿੰਨ ਡਾਲਰ ਸੱਤਰ ਸੈਂਟ ਦੇ ਐਵਰੇਜ ਚੱਲ ਰਿਹਾ, ਉਹ ਥੋੜਾ ਮਹਿੰਗਾ ਹੈ, ਪਰ ਪਿਛਲੇ ਸਾਲ ਤੋਂ ਫਿਰ ਵੀ ਘੱਟ ਹੈ, ਆਲਮੋਸਟ ਡਾਲਰ ਪੱਚੀ ਸੈਂਟ ਘੱਟ ਆ। ਪਰ ਜੇ ਤੁਸੀਂ ਰੀਫਰ ਦੇ ਰੇਟ ਦਾ ਦੇਖੋ ਤੇ ਦੋ ਡਾਲਰ ਉਣਾਨਵੇਂ ਸੈਂਟ ਸਪੌਟ ਰੇਟ ਅੱਜ ਦਾ, ਤੇ ਜਿਹੜਾ ਜੇ ਤੁਸੀਂ ਡਰਾਈ ਦਾ ਦੇਖੋ ਤੇ ਦੋ ਡਾਲਰ ਉੱਨੀ ਸੈਂਟ ਆ, ਤੇ ਇਹ ਬਹੁਤ ਵਧੀਆ ਰੇਟ ਆ। ਇਹਦੇ 'ਚ ਓਨਰ ਆਪਰੇਟਰ ਨੂੰ ਪੈਸੇ ਬਣਾਉਣੇ ਚਾਹੀਦੇ ਨੇ ਮੋਰ ਦੈਨ ਡਰਾਈਵਰ।
ਠੀਕ ਹੋ ਗਿਆ। ਲੇਕਿਨ ਸ਼ਾਹ ਜੀ, ਕੁਝ ਦੋਸਤ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਉਹਨਾਂ ਨੂੰ ਜਾਣਦਾ, ਉਹ ਆ ਕੇ ਇਹੀ ਰੋਣਾ ਪਿੱਟਣਾ ਰੱਖਿਆ ਉਹਨਾਂ ਨੇ ਕਿ ਜੀ ਬਚਤ ਨਹੀਂ ਹੋ ਰਹੀ, ਪੈਸੇ ਨਹੀਂ ਬਣ ਰਹੇ। ਉਹਦੇ ਪਿੱਛੇ ਕੀ ਲੌਜਿਕਸ ਤੁਸੀਂ ਸਮਝਦੇ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ?
ਅਸੀਂ ਕਹਿੰਦੇ ਜੀ ਆਪਟੀਮਾਈਜ਼ੇਸ਼ਨ ਹੋਣੀ ਚਾਹੀਦੀ ਹੈ, ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿੰਨੇ ਖਰਚੇ ਨੇ, ਮਤਲਬ ਬਿਜ਼ਨਸ ਨੂੰ ਐਜ਼ ਅ ਬਿਜ਼ਨਸ ਚਲਾਓ। ਮੈਂ ਤੁਹਾਨੂੰ ਕੁਝ ਮੈਂ ਪੁਆਇੰਟ ਲਿਖੇ ਸੀ, ਮੈਂ ਤੁਹਾਨੂੰ ਡਿਸਕਸ ਕਰਦਾ। ਉਹਨਾਂ ਨਾਲ, ਭਾਜੀ ਨਾਲ ਜਦੋਂ ਮੇਰੀ ਗੱਲ ਹੋ ਰਹੀ ਸੀ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਤੇ ਉਹਨਾਂ ਦੀ ਪਰਫਾਰਮੈਂਸ ਡਾਊਨ ਹੋਣ ਦੀ ਦੋ ਤਿੰਨ ਰੀਜ਼ਨ ਸੀਗਾ, ਮੈਂ ਲਿਖ ਕੇ ਲਿਖ ਕੇ ਰੱਖੀ, ਮੈਂ ਤੁਹਾਨੂੰ ਦੱਸਦਾ। ਇੱਕ ਹੈਗਾ ਨੋਇੰਗ ਦਾ ਇਕਵਿਪਮੈਂਟ। ਜਦੋਂ ਤੁਸੀਂ ਇਕਵਿਪਮੈਂਟ ਬਾਏ ਕਰ ਰਹੇ ਹੋ, ਤੁਸੀਂ ਪ੍ਰਾਈਸ ਵੱਲ ਨਾ ਜਾਓ। ਕਈ ਵਾਰੀ ਪ੍ਰਾਈਸ ਤੇ ਤੁਸੀਂ ਗੱਲ ਕਰਦੇ ਹੋ, ਆਖਰੀ ਚ ਪੰਜ ਹਜ਼ਾਰ ਦਾ ਫਰਕ ਹੁੰਦਾ ਹੈ, ਪਰ ਪੰਜ ਹਜ਼ਾਰ ਪਿੱਛੇ ਤੁਹਾਨੂੰ A P U ਮਿਲ ਜਾਂਦਾ ਹੈ। A P U ਨਾਲ ਤੁਹਾਡਾ ਡੀਜ਼ਲ ਦੀ ਬਚਤ ਬਹੁਤ ਹੋ ਜਾਂਦੀ ਹੈ, ਇਕਵਿਪਮੈਂਟ ਦੀ ਬ੍ਰੇਕਡਾਊਨ ਦੀ ਜਿਹੜੀ ਆ ਉਹ ਵੀ ਚਾਂਸਸ ਘੱਟ ਹੋ ਜਾਂਦੇ ਨੇ।
ਔਰ ਫਿਰ ਕਿ ਟਰੱਕ ਕੋਈ ਮੇਨਟੇਨ ਲੱਭ ਜਾਂਦਾ ਨਾ ਜਦੋਂ ਥੋੜੇ ਜਿਹੇ ਪੈਸੇ ਜ਼ਿਆਦਾ ਲੱਗਦੇ ਨੇ।
ਤੇ ਪੇਮੈਂਟ, ਮੰਥਲੀ ਪੇਮੈਂਟ 'ਚ ਟੋਟਲ ਫਰਕ ਪੈਣਾ ਦੋ ਤਿੰਨ ਸੌ ਡਾਲਰ ਦਾ।
ਹੂੰ ਹੂੰ
ਤੇ ਹੁਣ ਦੇਖੋ, ਇੰਸ਼ੋਰੈਂਸ ਵੀ ਉੱਧਰ ਰਹੇਗੀ, ਤੁਹਾਡੇ ਬ੍ਰਿਜ, ਟੋਲ ਸਭ ਕੁਝ ਉੱਧਰ ਰਹੇਗਾ, ਤੁਹਾਡਾ ਬੇਸਿਕਲੀ ਜਿਹੜਾ ਐਕਸਪੈਂਸ ਆ ਆਪਣਾ ਫਿਊਲ ਦਾ, ਉਹ ਵੀ ਸੇਮ ਰਹੇਗਾ। ਪਰ ਦੋ ਤਿੰਨ ਸੌ ਡਾਲਰ ਦਾ ਫਰਕ ਪਾ ਕੇ ਜੇ ਤੁਸੀਂ, ਹੁਣ ਸਾਡੇ ਕੋਲ ਫਰੇਟ ਲਾਈਨਰ ਖੜੇ ਨੇ, ਇਹਨਾਂ 'ਚ ਮੋਸਟਲੀ 'ਚ A P U ਲੱਗੇ ਤੇ ਆਵਰ ਘੱਟ ਨੇ।
ਹੂੰ ਹੂੰ
ਤੇ ਜੇ ਤੁਸੀਂ ਮਤਲਬ ਡਿਸਕਾਊਂਟ ਦੀ ਮਾਈਂਡ ਚੋਂ ਨਿਕਾਲ ਲਓ, ਤੁਸੀਂ ਡਿਸਕਾਊਂਟ ਨਹੀਂ ਖਰੀਦਣ ਚੱਲੇ, ਤੁਸੀਂ ਬੇਸਿਕਲੀ ਇਕਵਿਪਮੈਂਟ ਖਰੀਦਣ ਚੱਲੇ ਹੋ। ਜਿਹੜਾ ਇਕਵਿਪਮੈਂਟ ਰਾਈਟ ਆ ਉਹ ਲਓ, ਮਹਿੰਗੇ ਦੀ ਗੱਲ ਨਹੀਂ ਕਰ ਰਿਹਾ।
ਯਾਨੀ ਅੱਛੀ ਮਸ਼ੀਨ, ਅੱਛੀ ਮੇਨਟੇਨ ਤੁਸੀਂ ਇੱਕ ਟਰੱਕ ਲੈ ਰਹੇ ਹੋ।
ਸਾਡੇ ਕੋਲ ਅਲੀ ਭਾਈ ਇੱਕ ਟਰੱਕ ਹੈਗਾ, ਪੰਜ ਲੱਖ ਪਚਵੰਜਾ ਹਜ਼ਾਰ ਚੱਲਾ, ਪੰਜ ਸੌ ਪੰਜ ਹਾਰਸ ਪਾਵਰ।
ਹੂੰ
ਉਹਦੇ ਤਾਂ ਆਵਰ ਮੈਂ ਦੱਸਾਂਗਾ, ਤੁਸੀਂ ਹੈਰਾਨ ਹੋ ਜਾਣਾ, ਟੋਟਲ ਗਿਆਰਾਂ ਹਜ਼ਾਰ ਤਿੰਨ ਸੌ ਆਵਰ ਨੇ।
ਹੂੰ ਅੱਛਾ, ਪੰਜ ਸਾਢੇ ਪੰਜ ਲੱਖ ਚੱਲਿਆ।
ਹੁਣ ਮੇਰੇ ਕੋਲ ਇੱਕ ਹੋਰ ਟਰੱਕ ਵੀ ਹੈਗਾ, ਉਹ ਅਸੀਂ ਹੋਲਸੇਲ ਕਰ ਦਿੱਤਾ, ਉਹਦੇ 'ਚ ਟੋਟਲ ਮਾਈਲ ਸੀਗੇ ਦੋ ਲੱਖ, ਆਵਰ ਸੀਗੇ ਅਠਾਰਾਂ ਹਜ਼ਾਰ ਪੰਜ ਸੌ।
ਹੂੰ ਹੂੰ
ਮੇਰੀ ਬੁੱਕ 'ਚ ਜਿਹੜਾ ਦੋ ਲੱਖ ਵਾਲਾ ਟਰੱਕ ਆ, ਉਹ ਹਾਫ ਮਾਈਲ ਚੱਲਾ ਸੀ, ਜੇ ਤੁਸੀਂ ਆਵਰ ਨੂੰ ਕੰਸੀਡਰ ਕਰੋ।
ਅੱਛਾ, ਹਾਂ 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 ਬਿਲਕੁਲ।
ਜਿਹੜਾ ਸਾਢੇ ਪੰਜ ਲੱਖ ਚੱਲਾ, ਉਹਦੇ ਆਵਰ ਸਿਰਫ ਗਿਆਰਾਂ ਹਜ਼ਾਰ ਤਿੰਨ ਸੌ ਨੇ। ਉਹ ਮੇਰੀ ਬੁੱਕ 'ਚ ਬੇਸਿਕਲੀ ਸਾਢੇ ਤਿੰਨ ਲੱਖ ਚੱਲਾ, ਜੇ ਤੁਸੀਂ ਉਹਨੂੰ ਕੰਪੇਅਰ ਕਰੋ ਬਿਨਾ ਆਵਰ ਵਾਲੇ ਟਰੱਕ ਨਾਲ।
ਹੂੰ ਹੂੰ ਹਾਂ, ਕੰਪੇਅਰ ਕਰ।
ਦੂਸਰੀ ਚੀਜ਼ ਜਿਹੜੀ ਆ, ਮੇਨਟੇਨੈਂਸ। ਆਪਾਂ ਮੇਨਟੇਨੈਂਸ ਨੂੰ ਜੇ ਫੋਕਸ ਨਹੀਂ ਕਰਦੇ ਨਾ, ਸਾਨੂੰ ਸ਼ਾਰਟ ਟਰਮ ਤੇ ਲੌਂਗ ਟਰਮ ਸਾਨੂੰ ਬਹੁਤ ਪ੍ਰੋਬਲਮ ਆਣੇ।
ਹੂੰ ਹੂੰ
ਉਹਨੂੰ ਅਸੀਂ ਆਪਣੀ ਫਸਟ ਪ੍ਰਾਇੋਰਟੀ ਰੱਖੀਏ ਮੇਨਟੇਨੈਂਸ ਨੂੰ।
ਹੂੰ
ਜੇ ਮੇਨਟੇਨੈਂਸ ਨਹੀਂ ਕਰੋਗੇ, it will come back and haunt you. ਹੁਣ ਛੋਟੀ ਜਿਹੀ ਲਾਈਟ ਆਂਦੀ ਹੈ।
ਠੀਕ ਹੋ।
ਹੁਣ ਮੈਨੂੰ ਇੱਕ ਮੇਰੇ ਕਸਟਮਰ ਨੇ ਉਹਨੇ ਫੋਨ ਕੀਤਾ, ਉਹਨੇ ਕਿਹਾ, "ਭਾਜੀ, ਲਾਈਟ ਆ ਰਹੀ ਹੈ।" ਮੈਂ ਕਿਹਾ, "ਤੇਰੇ ਕੋਲ ਵਾਰੰਟੀ ਹੈਗੀ, ਪਰ ਲਾਈਟ ਰਾਈਟ ਅਵੇ ਚੈੱਕ ਕਰਾ ਕਿ ਚੀਜ਼ ਦੀ ਲਾਈਟ ਹੈ।"
ਹੂੰ ਹਾਂ, ਠੀਕ ਹੋ।
ਜੇ ਕਈ ਵਾਰੀ ਛੋਟਾ ਜਿਹਾ ਸੈਂਸਰ ਹੁੰਦਾ, ਸੈਂਸਰ ਚੇਂਜ ਕਰਾ ਲਓ, ਖਤਮ, ਵਾਰੰਟੀ ਜਾਣ ਦੀ ਲੋੜ ਹੀ ਨਹੀਂ।
ਹਾਂ, ਜਾਣ ਦੀ ਜ਼ਰੂਰਤ।
ਪਰ ਜੇ ਵਾਰੰਟੀ ਦਾ ਕੰਮ ਹੈ ਤਾਂ ਵਾਰੰਟੀ ਦਾ ਕੰਮ ਰਾਈਟ ਅਵੇ ਕਰਾ ਲਓ, ਵੇਟ ਨਾ ਕਰੋ।
ਦੇਖੋ ਤਾਂ ਫਾਇਦਾ ਵੀ ਦੇ ਹੀ ਨਾ ਕਿ ਵਾਰੰਟੀ ਦਾ ਮਕਸਦ ਕੀ ਹੈ ਹੋਰ ਅਗਰ ਤੁਸੀਂ।
ਜੀ। ਦੂਸਰੀ ਚੀਜ਼ ਜਿਹੜੀ ਹੈ ਨਾ ਅਲੀ ਭਾਈ, ਮੋਸਟਲੀ ਆਪਣੇ ਕਸਟਮਰ ਇੱਕ ਚੀਜ਼ ਨੂੰ ਇਗਨੋਰ ਕਰ ਲੈਂਦੇ ਨੇ, ਉਹ ਹੈਗੀ ਰੇਸ਼ੋ।
ਹੂੰ
ਜੇ ਰੇਸ਼ੋ ਨਹੀਂ ਹੈਗੀ ਨਾ ਇਕਵਿਪਮੈਂਟ ਸਹੀ, ਉਹ ਤੁਹਾਨੂੰ ਬਹੁਤ ਕਾਸਟ ਕਰਦੀ ਆ।
ਹੂੰ ਹੂੰ
ਫੋਰ ਐਗਜ਼ਾਮਪਲ, ਆਪਣੇ ਇੱਕ ਫਰੈਂਡ ਨੇ ਜਿਨ੍ਹਾਂ ਦੀ ਮੈਂ ਗੱਲ ਕਰਦਾ, ਉਹਨਾਂ ਨੇ ਸਾਰੇ ਕੰਮ ਠੀਕ ਕੀਤੇ, ਪਰ ਉਹਨਾਂ ਨੇ ਰੇਸ਼ੋ ਬਹੁਤ ਲੋ ਲੈ ਲਈ।
ਅੱਛਾ ਅੱਛਾ ਅੱਛਾ
ਉਹਨਾਂ ਦੀ ਹਾਰਸ ਪਾਵਰ ਵੀ ਚਾਰ ਸੌ ਆ ਤੇ ਉਹਨਾਂ ਦੇ ਟਰੱਕ ਦੀ ਰੇਸ਼ੋ ਵੀ ਜਿਹੜੀ ਹੈ ਨਾ ਦੋ ਪੁਆਇੰਟ ਜ਼ੀਰੋ ਛੇ ਜਾਂ ਦੋ ਪੁਆਇੰਟ ਜ਼ੀਰੋ ਅੱਠ ਆ।
ਹੂੰ ਹੂੰ ਹੂੰ
ਹੁਣ ਉਹ ਟਰੱਕ ਤੇ ਜਦੋਂ ਰੀਫਰ ਲੱਗੇਗਾ ਜਾਂ ਉਹਦੇ ਤੇ ਤੁਸੀਂ ਫਲੈਟ ਬੈੱਡ ਲਾਓਗੇ, ਹੈਵੀ ਹਾਲ ਲਾਓਗੇ, ਉਹਨੇ ਬਹੁਤ ਦੁਖੀ ਕਰਨਾ, ਸਪੈਸ਼ਲੀ ਅੱਸੀ ਤੇ ਜਾਂ ਤੁਸੀਂ ਅਹ, ਆਪਣਾ ਪਹਾੜੀਆਂ ਚੜਨ ਲੱਗੇ, ਬਹੁਤ ਉਹਨੇ ਦੁਖੀ ਕਰਨਾ ਤੇ ਉਹਦੇ ਨਾਲ ਡੀਜ਼ਲ ਕੰਜ਼ੰਪਸ਼ਨ ਵੀ ਬਹੁਤ ਵੱਧ ਜਾਣੀ।
ਹਿਲ ਹਿਲ ਸਟੇਸ਼ਨਸ ਤੇ, ਹਾਂ ਬਿਲਕੁਲ। ਹੂੰ
ਤੇ ਜੇ ਤੁਸੀਂ ਰੀਫਰ ਦਾ ਕੰਮ ਕਰਨਾ ਹੈ ਤੇ ਦੋ ਪੁਆਇੰਟ ਚਾਰ, ਦੋ ਪੁਆਇੰਟ ਪੰਜ ਦੇ। ਜੇ ਤੁਸੀਂ ਹੈਵੀ ਹਾਲ ਕਰਨਾ ਹੈ ਤੇ ਫਿਰ ਤਿੰਨ ਦੇ ਉੱਤੇ ਰੱਖੋ।
ਹੂੰ
ਜੇ ਤੁਸੀਂ ਬਹੁਤ ਲਾਈਟ ਲੋਡ ਕਰਨਾ ਹੈ, ਜਿਹੜੇ ਹੁਣ ਮੈਂ ਫਲੀਟਾਂ ਦਾ ਨਾਂ ਨਹੀਂ ਲਾਂਗਾ, ਉਹਨਾਂ ਦੇ ਬਹੁਤ ਲਾਈਟ ਲੋਡ ਹੁੰਦੇ ਨੇ, ਉਹ ਫਲੀਟਾਂ ਵੱਲ ਤੇ ਟਰੱਕ ਠੀਕ ਨੇ, ਪਰ ਉਹ ਰਿਐਲਿਟੀ 'ਚ ਓਨਰ ਆਪਰੇਟਰ ਵਾਸਤੇ, ਜਿਹਨੇ ਸਪੌਟ ਤੋਂ ਚੱਕਣਾ, ਉਹਦੇ ਵਾਸਤੇ ਉਹ ਟਰੱਕ ਠੀਕ ਨਹੀਂ ਹੈਗੇ।
ਹੂੰ ਹੂੰ ਹੂੰ
ਦੂਸਰੀ ਚੀਜ਼ ਆਪਾਂ ਹਾਰਸ ਪਾਵਰ ਜਿਵੇਂ ਐਕਸਪਲੇਨ ਕੀਤੀ, ਦੂਸਰੀ ਚੀਜ਼ ਜਿਹੜੀ ਆਪਣਾ ਨੈਕਸਟ, ਦੂਸਰੀ ਤੇ ਨਹੀਂ ਹੋ ਗਈ, ਆਪਣੀ ਚੌਥੀ ਹੋ ਗਈ, ਐਕਸਪੈਂਸ ਟਰੈਕਿੰਗ ਜ਼ਰੂਰ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਐਕਸਪੈਂਸ ਕਿੱਧਰ ਕਿੱਧਰ ਲੱਗ ਰਿਹਾ। ਜੇ ਬ੍ਰੇਕਡਾਊਨ ਵੀ ਹੋ ਰਿਹਾ, ਉਹਨੂੰ ਵੀ ਟਰੈਕ ਕਰੋ। ਇਹ ਨਹੀਂ ਕਿ ਬਸ ਮਿਹਨਤ ਕਰਦੇ ਜਾਓ।
ਆ ਇੱਕ ਬਿਜ਼ਨਸ ਨੂੰ ਬਿਜ਼ਨਸ ਬਣਾ ਕੇ ਚੱਲੋ ਨਾ।
ਹਾਂ, ਤੇ ਲਾਸਟ ਚੀਜ਼ ਜਿਹੜੀ ਹੈ ਨਾ, ਉਹ ਮੈਂ ਉਹਨਾਂ ਤੋਂ ਸੁਣਿਆ, ਪਰ ਮੈਨੂੰ ਉਹਨਾਂ ਨੂੰ ਐਕਸਪਲੇਨ ਕਰਨ ਦੀ ਮੈਨੂੰ ਜ਼ਰੂਰਤ ਨਹੀਂ ਹੋਈ।
ਹਾਂ।
ਮੇਰੇ ਮੇਰੇ ਫਰੈਂਡ ਨੇ, ਮੇਰੇ ਤੋਂ ਏਜ ਤੋਂ ਵੀ ਚੰਗੇ ਨੇ। ਜਦੋਂ ਤੁਸੀਂ ਕਿਸੇ ਮਾਰਕੀਟ 'ਚ ਜਾ ਰਹੇ ਹੋ ਨਾ, ਜੇ ਤੁਹਾਨੂੰ ਘੱਟ ਤੇ ਮਿਲਦਾ ਲੋਡ ਵਾਪਸੀ ਦਾ, ਲੈ ਲਓ, ਡੈਡ ਐਂਡ ਨਾ ਕਰੋ।
ਹੂੰ ਹਾਂ, ਤਾਂ ਕਿ ਕੁਝ ਐਕਸਪੈਂਡੀਚਰ ਤਾਂ ਨਿਕਲਣ ਨਾ।
ਉਹਨਾਂ ਨੇ ਮੈਨੂੰ ਕਿਹਾ, ਜੀ ਮੈਨੂੰ ਜੇ ਲੋਅਰ ਪ੍ਰਾਈਸ ਤੇ ਮਿਲਦਾ ਨਾ ਲੋਡ, ਤੇ ਮੈਂ ਚੱਕਦਾ ਹੀ ਨਹੀਂ, ਮੈਂ ਖਾਲੀ ਆ ਜਾਂਦਾ ਵਾਪਸੀ।
ਅੱਛਾ, ਇਹ ਤੇ ਕੋਈ ਅਕਲਮੰਦੀ ਨਹੀਂ।
ਮੈਂ ਕਿਹਾ, ਤੁਸੀਂ ਕਿਹਦੇ ਨਾਲ ਮਤਲਬ ਉਹ ਕਿਹਾ
ਦੇਖੋ, ਡੀਜ਼ਲ ਤਾਂ ਸਾੜ ਰਹੇ ਹੋ, ਟਾਈਮ ਵੀ ਲਾ ਰਹੇ ਹੋ, ਫਿਰ ਤੁਸੀਂ ਖਾਲੀ ਆ ਰਹੇ ਹੋ, ਤਾਂ ਤੁਕ ਵੀ ਨਹੀਂ ਬਣਦਾ।
ਇੰਨਾ ਇੰਨਾ ਜ਼ਾਲਿਮ ਨਹੀਂ ਹੋਣਾ ਚਾਹੀਦਾ।
ਨਹੀਂ, ਦੇਖੋ, ਬਾਜ਼ ਔਕਾਤ ਨੋ ਪ੍ਰੋਫਿਟ ਨੋ ਲਾਸ ਹੀ ਫਾਇਦੇ 'ਚ ਹੀ ਰਹਿੰਦਾ ਹੈ।
ਐਗਜ਼ੈਕਟਲੀ। ਤੁਸੀਂ ਆਪਣਾ ਟੋਟਲ ਦੇਖਣਾ, ਯਾਰ ਮੈਂ ਜੇ ਇਧਰੋਂ ਮੈਨੂੰ ਰੀਫਰ ਦਾ ਲੋਡ ਮਿਲ ਗਿਆ, ਫਰਜ਼ ਕਰੋ ਦੋ ਡਾਲਰ ਅੱਸੀ ਸੈਂਟ ਦਾ, ਜੇ ਵਾਪਸੀ ਦਾ ਮੈਨੂੰ
ਹੂੰ ਹੂੰ
ਅੱਧੀ ਪ੍ਰਾਈਸ ਦਾ ਵੀ ਮਿਲਦਾ, ਐਗਜ਼ਾਮਪਲ ਦੇ ਰਿਹਾ, ਚੰਗੀ ਗੁੱਡ ਮਾਰਕੀਟ, ਤੁਸੀਂ ਐਵਰੇਜ ਐਵਰੇਜ ਨੂੰ ਦੇਖੋ।
ਕੋਈ ਨਹੀਂ, ਚਲੋ ਖਰਚਾ ਹੀ ਨਿਕਲ ਰਿਹਾ ਹੈ, ਖਰਚਾ ਹੀ ਨਿਕਲ ਗਿਆ।
ਬਿਲਕੁਲ ਠੀਕ ਹੈ
ਅੱਛਾ ਜੀ, ਇਹ ਦੱਸੋ, ਚਲੋ ਇਹ ਗੱਲਾਂ ਤਾਂ ਹੋ ਰਹੀਆਂ ਨੇ, ਇਸ ਵੇਲੇ ਤੁਹਾਡੇ ਕੋਲੋਂ ਕੋਈ ਨਵੀਂ ਇਨਵੈਂਟਰੀ ਬੜੀ ਨਜ਼ਰ ਆ ਰਹੀ ਹੈ, ਕਿਸ ਕਿਸਮ ਦੀ ਇਨਵੈਂਟਰੀ ਹੈ, ਕਿਸ ਰੇਂਜ ਦੇ ਟਰੱਕ ਨੇ, ਕੀ ਮਾਈਲੇਜ ਹੈ, ਕੀ ਆਵਰਸ ਨੇ, ਜ਼ਰਾ ਥੋੜ੍ਹਾ ਜਿਹਾ।
ਜੀ। ਅਲੀ ਭਾਈ, ਅਸੀਂ ਬਹੁਤ ਲੱਕੀ ਹਾਂ। ਸਾਡੇ ਕੋਲ ਪਹਿਲੀ ਤੇ ਗੱਲ, ਅਸੀਂ ਆਨਲਾਈਨ ਸਿਸਟਮ ਚਲਾ ਰਹੇ ਹਾਂ। ਸਾਨੂੰ ਬਹੁਤ ਬੜੀ ਐਡਵਾਂਟੇਜ ਆ, ਕਸਟਮਰ ਆਨਲਾਈਨ ਜਾ ਕੇ ਆਪਣੇ ਟਰੱਕ ਪਸੰਦ ਕਰ ਸਕਦਾ ਹੈ, ਆਪਣੇ ਟਰੱਕ ਦੇ ਆਵਰ ਲੈ ਸਕਦਾ।
ਹੂੰ
ਉਹਦੇ ਬਾਅਦ ਕਿਸੇ ਵੀ ਵੈਬਸਾਈਟ ਤੇ, ਟਰੱਕ ਪੇਪਰ ਤੇ ਜਾ ਕੇ, ਟਰੱਕ ਪੇਪਰ ਡਾਟ ਕਾਮ ਤੇ ਜਾ ਕੇ ਸਾਡੇ ਟਰੱਕ ਕੰਪੇਅਰ ਕਰ ਲਓ, ਸਾਡੇ ਆਵਰ ਕੰਪੇਅਰ ਕਰ ਲਓ, ਸਾਡੀ ਪ੍ਰਾਈਸਿਸ ਕੰਪੇਅਰ ਕਰ ਲਓ, ਸਾਡੇ ਵਾਰੰਟੀਆਂ ਕੰਪੇਅਰ ਕਰ ਲਓ।
ਠੀਕ ਹੋ ਗਿਆ, ਠੀਕ ਹੈ।
ਦੂਸਰੀ ਚੀਜ਼, ਹੁਣ ਫਰੇਟ ਲਾਈਨਰ ਸਾਡੇ ਕੋਲ ਸਾਰਾ ਲਾਈਨਅਪ ਅਵੇਲੇਬਲ ਆ, ਲੋ ਮਾਈਲੇਜ, ਮਿਡਲ ਮਾਈਲੇਜ, ਏਪੀਯੂ, ਬਿਨਾ ਏਪੀਯੂ, ਉਹ ਸਾਡੇ ਕੋਲ ਰੈਡੀ ਨੇ। ਸਾਡੇ ਕੋਲ ਹੁਣ ਇੰਟਰਨੈਸ਼ਨਲ ਟਰੱਕ ਆਲਮੋਸਟ ਲੈਂਡ ਕਰ ਗਏ ਨੇ, ਸਾਡੇ ਕੋਲ ਪ੍ਰਾਈਸਿਸ ਆ ਗਈਆਂ ਨੇ, ਹੋਪਫੁਲੀ ਅੱਜ ਕੱਲ੍ਹ ਚ ਲੈਂਡ ਹੋ ਜਾਣੇ। ਉਹਦੀ ਵੀ ਇੰਟਰਨੈਸ਼ਨਲ ਦੀ ਸਾਲ ਦੀ ਵਾਰੰਟੀ ਨਾਲ ਵੀ ਇਕਵਿਪਮੈਂਟ ਅਵੇਲੇਬਲ ਆ।
ਅੱਛਾ ਜੀ, ਇਹਨਾਂ ਦੀ ਜ਼ਰਾ ਥੋੜ੍ਹੀ ਜਿਹੀ ਰੇਂਜ ਦਾ ਵਜ਼ਾਹਤ ਕਰੋ ਫਰੇਟ ਲਾਈਨਰਸ ਦੀ ਅਗਰ ਕੋਈ।
ਮਾਈਲ ਨੇ ਜੀ ਇਹਦੇ ਸਵਾ ਤਿੰਨ ਤੋਂ ਲੱਗ ਚੱਲ ਕੇ ਆਲ ਦਾ ਵੇ ਸਾਢੇ ਪੰਜ ਲੱਖ।
ਅੱਛਾ, ਤਾਂ ਪ੍ਰਾਈਸ ਕਿੱਥੋਂ ਤੋਂ ਕਿੱਥੇ ਤੱਕ ਹੈ?
ਪ੍ਰਾਈਸ ਜਿਹੜੀ ਆ ਉਹ ਸਮਝੋ ਸ਼ੁਰੂ ਹੋ ਰਹੀ ਹੈ ਇਕਾਹਠ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਦੀ ਕਰ। ਇਹ ਇੱਕ ਦੋ ਜਿਹੜੇ ਟਰੱਕ ਨੇ ਪਚਾਨਵੇਂ ਦੀ ਵੀ ਨੇ, ਉਹ ਉਹਨਾਂ ਦੇ ਜਿਹੜੇ ਨੇ ਈਅਰ ਨਵੇਂ ਨੇ।
ਅੱਛਾ ਅੱਛਾ।
ਦੂਸਰੀ ਗੱਲ ਜਿਹੜੀ ਅਲੀ ਭਾਈ, ਇਹਨਾਂ 'ਚ ਮੋਸਟਲੀ 'ਚ ਨਾ ਆਵਰ ਘੱਟ ਨੇ, ਸਭ ਦੇ ਨਾਲ ਵਾਰੰਟੀ ਲੱਗੀ ਹੈ, ਜਿਹੜੀ ਡਿਸਕ੍ਰਿਪਸ਼ਨ ਆਨਲਾਈਨ ਲੱਗੀ ਆ। ਹੁਣ ਜਿਹਨੂੰ ਸਾਨੂੰ ਲੋਕ ਕਾਲ ਕਰਦੇ ਨੇ, ਮੈਂ ਪਹਿਲਾਂ ਵੀ ਐਕਸਪਲੇਨ ਕੀਤਾ ਸੀ, ਕਹਿੰਦੇ ਡੇਢ ਲੱਖ ਮਾਈਲ ਵਾਲਾ ਟਰੱਕ ਚਾਹੀਦਾ।
ਹੂੰ
ਮੇਰੀ ਗੱਲ ਹੁੰਦੀ ਹੈ ਭਾਈ ਉਹਦਾ ਕੀ ਕਰਨਾ ਤੁਸੀਂ, ਕੰਮ ਤੇ ਲਾਣਾ ਜਾਂ ਸ਼ੌਂਕ ਰੱਖਣਾ?
ਹੂੰ
ਜੇ ਸ਼ੌਂਕ ਰੱਖਣਾ ਹੈ ਉਹਦਾ ਫਿਰ ਤੁਸੀਂ ਡਰਾਈਵਰੀ ਕਰੋਗੇ, ਤੁਸੀਂ ਘਰ ਕੁਝ ਨਹੀਂ ਲੈ ਕੇ ਜਾਓਗੇ।
ਹਾਂ, ਬਿਲਕੁਲ ਸਹੀ ਗੱਲ।
ਜੇ ਤੁਸੀਂ ਕੰਮ ਕਰਨਾ ਹੈ ਤਾਂ ਤੁਸੀਂ ਟਰੱਕ ਲਓ ਸੱਤਰ ਅੱਸੀ ਹਜ਼ਾਰ ਦਾ ਮੈਕਸਿਮਮ,
ਹੂੰ ਹੂੰ
ਸਪੈਸ਼ਲੀ ਫਸਟ ਟਾਈਮ ਬਾਇਰ।
ਅੱਛਾ ਜੀ, ਇਹ ਥੋੜ੍ਹਾ ਜਿਹਾ ਟਰੱਕ ਪੇਪਰ ਦੀ ਗੱਲ ਹੋਈ ਹੈ, ਇਹਦੀ ਥੋੜ੍ਹੀ ਜਿਹੀ ਵਜ਼ਾਹਤ ਕਰੋ। ਕੁਝ ਲੋਕ ਐਸੇ ਨੇ ਸਾਡੇ ਲੇਮੈਨ ਨੂੰ ਪਤਾ ਨਹੀਂ ਟਰੱਕ ਪੇਪਰ ਕੀ ਚੀਜ਼ ਹੈ, ਕਿਉਂ ਉਹ ਕੰਪੈਰੀਜ਼ਨ ਕਰੇ, ਉਹਦਾ ਫਾਇਦਾ ਕੀ ਹੈ ਉਹਨੂੰ ਆਪਰੇਟਰ।
ਦੇਖੋ ਜੀ, ਜੇ ਤੁਸੀਂ ਕਾਰ ਲੈਣੀ ਹੈ ਤੇ ਉਹਦੇ 'ਚ ਬਹੁਤ ਸਾਰੀ ਹੋਰ ਵੈਬਸਾਈਟਾਂ ਨੇ, ਕਾਰ ਗੁਰੂ ਆ ਜਾਂ ਕੋਈ ਹੋਰ ਵੀ ਵੈਬਸਾਈਟਾਂ ਨੇ ਜਿਹਦੇ ਤੁਸੀਂ ਜਾ ਕੇ, ਆਟੋ ਟ੍ਰੇਡਰ ਹੈਗਾ, ਜੇ ਤੁਸੀਂ ਜਾ ਕੇ ਕੰਪੇਅਰ ਕਰ ਸਕਦੇ ਹੋ ਕਿ ਪੂਰੇ ਕੈਲੀਫੋਰਨੀਆ 'ਚ ਜੇ ਕੋਈ ਹੋਂਡਾ ਲੈਣੀ ਹੈ, ਟੋਯੋਟਾ ਲੈਣੀ ਹੈ ਜਾਂ ਕੋਈ ਹੋਰ ਲੈਣੀ ਹੈ, ਉਹ ਕਿੰਨੀ ਖੜੀਆਂ ਨੇ ਤੇ ਕਿਹੜੀ ਡੀਲਰ ਕੋਲ ਖੜੀਆਂ ਨੇ, ਕਿੰਨੀ ਪ੍ਰਾਈਸਿਸ ਨੇ।
ਹੂੰ ਹਾਂ, ਠੀਕ ਹੋ ਗਿਆ।
ਸੇਮ ਥਿੰਗ ਜੇ ਤੁਸੀਂ ਟਰੱਕ ਪੇਪਰ ਡਾਟ ਕਾਮ ਤੇ ਜਾਓ, ਉਹਦੇ ਤੁਸੀਂ ਸਲੀਪਰ ਟਰੱਕ ਸਿਲੈਕਟ ਕਰੋ, ਉਹਦੇ ਤੁਸੀਂ ਇੱਕ ਸੌ ਛੱਬੀ ਕੈਸਕੇਡੀਆ ਸਿਲੈਕਟ ਕਰੋ, ਉਹਦੇ ਬਾਅਦ ਲੈਫਟ ਸਾਈਡ ਤੇ ਉਹਦੇ ਲੱਗੇ ਹੁੰਦੇ ਨੇ ਡਿਫਰੈਂਟ ਪੈਰਾਮੀਟਰ।
ਹਾਂ, ਹੂੰ ਹੂੰ ਹੂੰ
ਪੈਰਾਮੀਟਰ ਤੁਸੀਂ ਸਿਲੈਕਟ ਕਰੋ ਰੇਜ਼ਡ ਰੂਫ, ਡਬਲ ਬੰਕ।
ਹੂੰ ਠੀਕ ਹੋ ਗਿਆ।
ਉਹਦੇ ਬਾਅਦ ਇੰਜਨ ਸਿਲੈਕਟ ਕਰੋ ਡਿਟਰੋਇਟ, ਕਿਉਂਕਿ ਇਹਦੇ ਚ ਇੰਜਨ ਡਿਟਰੋਇਟ ਵੀ ਆ ਰਿਹਾ ਹੈ, ਪੰਦਰਾਂ ਵੀ ਆ ਰਿਹਾ, ਤੇਰਾਂ ਵੀ ਆ ਰਿਹਾ ਤੇ ਦੂਸਰਾ ਵੀ ਆ ਰਿਹਾ, ਕੀ ਨਾ ਆਪਣਾ ਕਮਿੰਸ ਵੀ ਆ ਰਿਹਾ।
ਹੂੰ ਹੂੰ ਹੂੰ
ਜੇ ਡੀ ਡੀ ਪੰਦਰਾਂ ਸਿਲੈਕਟ ਕਰੋ, ਮੇਰੇ ਟਰੱਕਾਂ ਨੂੰ ਕੰਪੇਅਰ ਕਰਨਾ ਹੋਏ, ਹਾਰਸ ਪਾਵਰ ਪੰਜ ਸੌ ਪੰਜ ਮਿਨੀਮਮ ਤੇ ਮੈਕਸਿਮਮ ਹਾਰਸ ਪਾਵਰ ਪੰਜ ਸੌ ਪੰਜ ਪਾਓ ਤੇ ਏਪੀਯੂ ਜਿਹਨੂੰ ਕਹਿੰਦੇ ਆਕਸਿਲਰੀ ਪਾਵਰ ਯੂਨਿਟ, ਉਹਨੂੰ ਸਿਲੈਕਟ ਕਰੋ।
ਉਹਦੇ ਬਾਅਦ ਕੈਲੀਫੋਰਨੀਆ ਸਿਲੈਕਟ ਕਰੋ। ਉਹਦੇ ਬਾਅਦ ਮੈਕਸਿਮਮ ਮਾਈਲ ਸਾਢੇ ਪੰਜ ਲੱਖ ਸਿਲੈਕਟ ਕਰੋ, ਪੰਜ ਲੱਖ ਪਚਵੰਜਾ ਹਜ਼ਾਰ, ਪੰਜ ਲੱਖ ਸੱਠ ਹਜ਼ਾਰ ਸਿਲੈਕਟ ਕਰੋ।
ਹੂੰ ਠੀਕ ਹੋ।
ਉਹਦੇ ਬਾਅਦ ਜਿਹੜਾ ਫਿਲਟਰ ਹੁੰਦਾ ਉਹ ਲਾਓ ਕਿ ਪ੍ਰਾਈਸ ਲੋ ਟੂ ਹਾਈ।
ਹੂੰ
ਫਿਰ ਤੁਹਾਨੂੰ ਜਿੰਨੀ ਵੀ ਕੈਲੀਫੋਰਨੀਆ ਦੀ ਇਨਵੈਂਟਰੀ ਸਾਨੂੰ ਦਿਸ ਤੁਹਾਨੂੰ ਸਾਰੀ ਦਿਸ ਜਾਣੀ ਹੈ। ਤੇ ਜਿਹੜਾ ਟਰੱਕ ਠੀਕ ਲੱਗਦਾ, ਉਹਦੇ ਜਾ ਕੇ ਤੁਸੀਂ ਉਹਦੀ ਆਵਰ ਜ਼ਰੂਰ ਚੈੱਕ ਕਰੋ, ਆਵਰ।
ਠੀਕ ਹੈ।
ਤੇ ਸਾਡੇ ਕੋਲ ਇਲੈਕਟ੍ਰਿਕ ਵਾਲਾ ਏਪੀਯੂ ਨਹੀਂ ਹੈਗਾ, ਬੈਟਰੀ ਵਾਲਾ ਨਹੀਂ ਹੈਗਾ। ਸਾਡੇ ਕੋਲ ਏਪੀਯੂ ਹੈਗਾ ਜਿਹੜਾ ਥਰਮੋ ਕਿੰਗ ਦਾ ਹੈ, ਜਿਹੜਾ ਸਮਝੋ ਸਤਾਰਾਂ ਹਜ਼ਾਰ ਦਾ ਹੁੰਦਾ ਹੈ ਜੇ ਨਵਾਂ ਲਾਣਾ ਹੋਏ, ਉਹ ਹੈਗੇ ਲੱਗੇ।
ਯਾਨੀ ਇਹ ਇੱਕ ਤਰ੍ਹਾਂ ਦੀ ਕੰਪੈਰੀਜ਼ਨ ਕਰਕੇ ਆਸਾਨੀ ਹੋ ਜਾਏਗੀ ਕਸਟਮਰ ਲਈ ਕਿ ਕਿਸ ਤਰ੍ਹਾਂ ਦਾ ਮੈਂ ਟਰੱਕ ਲੈਣਾ ਹੈ, ਨਹੀਂ ਲੈਣਾ, ਕਿੱਥੇ ਮੈਨੂੰ ਸਸਤਾ ਲੱਭ ਰਿਹਾ, ਕਿੱਥੇ ਮਹਿੰਗਾ ਲੱਭ ਰਿਹਾ।
ਜੀ ਬਿਲਕੁਲ, ਬਿਲਕੁਲ ਠੀਕ ਕਹਿ ਰਹੇ ਹੋ।
ਇਹਦਾ ਇਹੀ ਫਾਇਦਾ ਹੈ ਨਾ? ਠੀਕ ਹੈ। ਅੱਛਾ, ਇਹ ਦੱਸੋ, ਹੁਣ ਉਹ ਦੋਸਤ ਜਿਹੜੇ ਸਾਡੇ ਹੁਣ ਦੂਜੀ ਸਟੇਟਸ ਵਿੱਚ ਬੈਠੇ ਨੇ, ਉਹ ਟਰੱਕ ਤੁਹਾਡੇ ਕੋਲ ਲੈਣਾ ਚਾਹੁੰਦੇ ਨੇ, ਤੇ ਉਹਦਾ ਪ੍ਰੋਸੈਸ ਕੀ ਹੈ? ਕੀ ਹੈਲਪ ਕਰ ਸਕਦੇ ਹੋ ਤੁਸੀਂ ਉਹਨਾਂ ਦੀ?
ਮੋਸਟਲੀ ਸਾਡੇ ਟਰੱਕ ਆਊਟ ਆਫ ਸਟੇਟ ਹੀ ਜਾ ਰਹੇ ਨੇ।
ਅੱਛਾ
ਕੈਲੀਫੋਰਨੀਆ ਦੇ ਟਰੱਕ ਤੁਹਾਨੂੰ ਪਤਾ ਬਹੁਤ ਸਾਫ਼ ਹੁੰਦੇ ਨੇ, ਐਮਿਸ਼ਨ ਸਟੈਂਡਰਡ ਇਹਨਾਂ ਦੇ ਪੂਰੇ ਕੰਪਲੀਟ ਨੇ, ਵਾਰੰਟੀਆਂ ਨਾਲ ਲੱਗੀਆਂ ਨੇ, ਬਾਈਪਾਸ ਨਹੀਂ ਹੈਗੇ, ਰੱਬ ਦਾ ਸ਼ੁਕਰ ਆ।
ਠੀਕ ਹੈ।
ਅਸੀਂ ਐਜ਼ ਅ ਡੀਲਰ ਬਾਈਪਾਸ ਵੇਚ ਨਹੀਂ ਸਕਦੇ।
ਹੂੰ ਹੂੰ
ਦੂਸਰਾ, ਸਾਰੇ ਮੇਨ ਫਲੀਟਾਂ ਦੇ ਟਰੱਕ ਨੇ, ਰੈਂਟਲ, ਰੀਪੋ ਜਾਂ ਬੈਂਕ ਦੇ ਚੱਕੇ ਟਰੱਕ ਨਹੀਂ ਹੈਗੇ।
ਹੂੰ
ਤੁਸੀਂ ਇੰਟਰਨੈਸ਼ਨਲ ਲੈਣਾ ਚਾਹੋ, ਕੈਨਵਰਥ ਲੈਣਾ ਚਾਹੋ, ਫਰੇਟ ਲਾਈਨਰ ਲੈਣਾ ਚਾਹੋ, ਇਹ ਸਾਰੇ ਟਰੱਕ ਜਿਹੜੇ ਨੇ ਸਾਡੇ ਮੇਨ ਫਲੀਟਾਂ ਦੇ ਚੱਲੇ ਟਰੱਕ ਨੇ। ਤੇ ਹਰ ਟਰੱਕ ਨਾਲ ਅਸੀਂ ਸਮੋਕ ਟੈਸਟ ਕਰਕੇ ਦੇ ਰਹੇ ਹਾਂ, ਜਿਹਨੂੰ ਅ, ਕਹਿੰਦੇ ਕਾਰਬ, ਸੀ ਏ ਆਰ ਬੀ, ਉਹਦਾ ਟੈਸਟ ਪਾਸ ਕਰਕੇ ਦੇ ਰਹੇ ਹਾਂ ਤੇ ਨਾਲ ਅਸੀਂ ਮਾੜੀ ਮੋਟੀ ਵਾਰੰਟੀ ਦੇ ਰਹੇ ਹਾਂ ਆਪਣੇ ਸਾਰੇ ਰਿਟੇਲ ਟਰੱਕਾਂ ਨੂੰ, ਇਨਸਪੈਕਸ਼ਨ ਵੀ ਕਰਾ ਕੇ ਦੇ ਰਹੇ ਹਾਂ, ਡੀਟੋ ਕਰਾ ਕੇ ਦੇ ਰਹੇ ਹਾਂ ਜੀ ਬਿਲਕੁਲ।
ਹੂੰ ਠੀਕ ਹੋ। ਇਨਸਪੈਕਸ਼ਨ ਵੀ ਕਰਾ ਕੇ ਦੇ ਰਹੇ ਹੋ, ਡੀਓਟੀ ਵਗੈਰਾ।
ਪਲੱਸ ਜਿਹੜੀ ਫਾਈਨਾਂਸਿੰਗ ਆ, ਉਹ ਬੈਂਕ ਸਾਨੂੰ ਫਾਈਨਾਂਸ ਕਰਦੇ ਹੋਏ ਬਿਲਕੁਲ ਹੈਸੀਟੇਟ ਨਹੀਂ ਕਰਦੇ, ਕਿਉਂਕਿ ਬੈਂਕਾਂ ਨੂੰ ਪਤਾ ਹੈ ਅਸੀਂ ਮੇਨ ਟਰੱਕ ਵੇਚ ਰਹੇ ਹਾਂ ਫਲੀਟਾਂ ਦੇ ਤੇ supplied by Kenworth, Peterbilt, supplied by Walmart, supplied by ਜਿਹੜੇ ਨੇ ਇੰਟਰਨੈਸ਼ਨਲ, ਤੇ ਉਹ ਮਤਲਬ ਉਹਨਾਂ 'ਚ ਕੋਈ ਹੇਰਾ ਫੇਰੀ ਨਹੀਂ ਹੋਗੀ ਕਿ ਮੀਟਰ ਅੱਗੇ ਪਿੱਛੇ ਨਹੀਂ ਹੋਣਾ।
ਤੇ ਫਾਈਨਾਂਸ ਦੀ ਕੀ ਸਹੂਲਤ ਹੈ ਤੁਹਾਡੇ ਕੋਲੋਂ, ਅਗਰ ਕੋਈ ਕਸਟਮਰ ਫਾਈਨਾਂਸ ਕਰਵਾਉਣਾ ਚਾਹੇ?
ਜੀ ਜੀ ਨਵੇਂ ਨਵੇਂ ਜਿਹੜੇ ਵੀਰ ਨੇ ਉਹਨਾਂ ਵਾਸਤੇ, ਜਿਹੜੇ ਦੋ ਸਾਲ ਦਾ ਸੀਡੀਐਲ ਹੋਏ ਤੇ ਸਕੋਰ ਠੀਕ ਹੋਏ ਤੇ ਜੇ ਕਾਰ ਲੋਨ ਹੈ ਤੇ ਵਧੀਆ ਗੱਲ ਆ। ਮਤਲਬ ਐਕਸਪੋਜ਼ਰ ਹੋਣਾ ਚਾਹੀਦਾ। ਕਾਰ ਲੋਨ ਦਾ ਮਕਸਦ ਉਹਨਾਂ ਦਾ ਐਕਸਪੋਜ਼ਰ ਹੋਣਾ ਚਾਹੀਦਾ, ਉਹਨਾਂ ਦਾ ਲਿਮਿਟ ਹੋਣੀ ਚਾਹੀਦੀ ਹਾਈ। ਇਹ ਨਹੀਂ ਕਿ ਪੰਦਰਾਂ ਸੌ ਡਾਲਰ ਕ੍ਰੈਡਿਟ ਕਾਰਡ ਤੇ ਲਿਮਿਟ ਹੋਏ। ਉਹਨਾਂ 'ਚ ਵੀਹ ਪੱਚੀ ਪਰਸੈਂਟ ਡਾਊਨ ਨਾਲ ਅਸੀਂ ਜਿਹੜਾ ਵਧੀਆ ਰੇਟ ਕਰਕੇ ਦੇ ਰਹੇ ਹਾਂ, ਆਲਮੋਸਟ ਪੰਦਰਾਂ ਪਰਸੈਂਟ ਇੰਟਰਸਟ ਰੇਟ ਦੇ ਆਲੇ ਦੁਆਲੇ।
ਅੱਛਾ ਅੱਛਾ ਅੱਛਾ
ਜੇ ਕਿ ਉਹਨਾਂ ਦਾ ਪੁਰਾਣਾ ਪੁਰਾਣਾ ਹੈਗਾ ਸਿਸਟਮ, ਉਹਨਾਂ ਦਾ ਪੇ ਨੈਟ ਐਸਟੈਬਲਿਸ਼ ਹੈਗਾ, ਯਾਨੀ ਉਹਨਾਂ ਨੇ ਕਿਸੇ ਰੈਗੂਲਰ ਬੈਂਕ ਤੋਂ ਲੋਨ ਲਿਆ, ਲੀਜ਼ ਵਾਲੀ ਗੱਲ ਨਹੀਂ ਕਰਦੇ, ਮਤਲਬ ਲੀਜ਼ ਜਿਹੜੀ ਉਹ ਤੇ ਬੋਲਦੀ ਨਹੀਂ, ਤੁਹਾਨੂੰ ਪਤਾ ਹੈ ਸਿਸਟਮ 'ਚ।
ਹੂੰ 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 ਹੂੰ
ਉਹਨਾਂ ਨੂੰ ਅਸੀਂ ਈਵਨ ਦਸ ਪਰਸੈਂਟ ਡਾਊਨ ਤੇ ਸਮ ਟਾਈਮ ਜਿਹੜੇ ਨੇ ਜੇ ਕੁਆਲੀਫਾਈਡ ਨੇ ਉਹਨਾਂ ਨੂੰ ਜ਼ੀਰੋ ਡਾਊਨ ਤੇ ਵੀ ਅਸੀਂ ਦੇ ਰਹੇ ਹਾਂ। ਫਸਟ ਟਾਈਮ ਦੀ ਗੱਲ ਨਹੀਂ ਕਰ ਰਹੇ, ਜਿਹੜੇ ਕੁਆਲੀਫਾਈਡ ਨੇ, ਜਿਨ੍ਹਾਂ ਦਾ ਆਲਰੇਡੀ ਫਾਈਨਾਂਸ ਸਿਸਟਮ ਚੱਲਦਾ।
ਹਾਂ, ਠੀਕ ਹੋ ਗਿਆ। ਪਹਿਲੇ ਕਮਰਸ਼ੀਅਲ ਆਲਰੇਡੀ ਹੈ ਨੇ, ਫਾਈਨਾਂਸ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਠੀਕ ਹੋ ਗਿਆ। Thank you Shah ji. ਉਮੀਦ ਹੈ ਸਾਡੇ ਵੀਰਾਂ ਨੂੰ ਇਹ ਪਸੰਦ ਆਏਗਾ ਪ੍ਰੋਗਰਾਮ। ਅਗਰ ਤੁਸੀਂ ਇਹ ਟਰੱਕ ਲੈਣਾ ਚਾਹੁੰਦੇ ਹੋ ਤਾਂ ਸਾਡੀ ਵੈਬਸਾਈਟ W W W dot U S A truck sales dot com, ਉੱਥੇ ਜਾਓ, ਸਟਾਕ ਨੰਬਰ ਦੇਖੋ ਟਰੱਕ ਦਾ, ਉਹਦੇ ਸਾਰੀ ਉਸ ਟਰੱਕ ਦੀ ਡਿਟੇਲ ਪਈ ਹੈ। ਫਿਰ ਵੀ ਤੁਹਾਨੂੰ ਕਿਸੇ ਕਿਸਮ ਦੀ ਕਨਫਿਊਜ਼ਨ ਹੈ, ਪਰੇਸ਼ਾਨੀ ਹੈ, ਸਾਡਾ ਨੰਬਰ ਹੈ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ, ਉੱਥੇ ਵੀ ਰਾਬਤਾ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਏਗਾ। ਸਾਨੂੰ ਤੁਹਾਡੇ ਫੀਡਬੈਕ ਦਾ ਇੰਤਜ਼ਾਰ ਰਹੇਗਾ। ਹੁਣ ਤੱਕ ਇੰਨਾ ਹੀ। ਆਪਣਾ, ਆਪਣੀ ਫੈਮਿਲੀ ਦਾ।